ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਪੰਜਾਬ ਦੇ ਵਿੱਚ ਬਹੁਤ ਵੱਡੀ ਧੱਕ ਪਾਉਣ ਵਾਲੇ ਖਿਡਾਰੀ ਜਿਨ੍ਹਾਂ ਨੇ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਜਨਮ ਲਿਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰਾਂ ਦਾ ਉਹ ਪਿੰਡ ਮੱਲਪੁਰ ਅੜਕਾਂ ਦੇ ਵਿੱਚ ਅਮਰੀਕ ਸਿੰਘ ਕਬੱਡੀ ਦੇ ਵਿੱਚ ਵੱਡਾ ਤੇ ਸਤਿਕਾਰਯੋਗ ਨਾਮ ਠੋਲੂ ਮੱਲਪੁਰ ਅੜਕੀਆ ਲਿਆ ਜਾਂਦਾ ਸੀਗਾ। ਕਹਿੰਦੇ ਕਿ ਇਹਦਾ ਜੱਫਾ ਕੋਈ ਵੀ ਸੱਜਣ ਇਹਨਾਂ ਦੇ ਕੋਲੋਂ ਛੁਡਾ ਨਹੀਂ ਸਕਿਆ। ਉਹਨਾਂ ਦੇ ਨਾਲ ਮੁਲਾਕਾਤ ਕਰਵਾਵਾਂਗੇ। ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਕਬੱਡੀ ਦੇ ਵਿੱਚ ਧੱਕ ਪਾ ਕੇ ਦਿਖਾਈ ਹੈ, ਜਿਨ੍ਹਾਂ ਨੇ ਰੇਡ ਪਾਉਣੀ। ਕਹਿੰਦੇ ਕਿ ਐਸਾ ਸਮਾਂ ਵੀ ਆਉਂਦਾ ਸੀ, ਸਾਰੀ ਖੇਡ ਦੇ ਵਿੱਚ ਆਪਣੀਆਂ ਪੂਰੀਆਂ ਜਿਹੜੀਆਂ ਰੇਡਾਂ ਹੈਗੀਆਂ ਉਹ ਪਾ ਦਿੰਦੇ ਸੀ। ਬਹੁਤ ਹੀ ਸਤਿਕਾਰ ਦੇ ਨਾਲ ਖੇਡੀਆਂ ਜਾਂਦੀਆਂ ਸੀ। ਜਿਹੜਾ ਪਿਆਰ ਹੈਗਾ ਉਸ ਸਮੇਂ ਦਾ ਬਹੁਤ ਵੱਡਾ ਜਿਹੜਾ ਹੈਗਾ ਸੀਗਾ, ਉਹ ਨਜ਼ਰ ਭਲਵਾਨਾਂ ਦੇ ਅੰਦਰ, ਇਹਨਾਂ ਖਿਡਾਰੀਆਂ ਦੇ ਅੰਦਰ ਨਜ਼ਰ ਆਇਆ ਕਰਦਾ ਸੀਗਾ। ਸਿੱਧੀਆਂ ਮੁਲਾਕਾਤਾਂ ਕਰਵਾਉਣ ਜਾ ਰਹੇ ਹਾਂ। ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਉਹ ਖਿਡਾਰੀ ਜਿਨ੍ਹਾਂ ਨੇ ਬਹੁਤ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ। ਸ਼ਾਇਦ ਸਾਡੇ ਉਦੋਂ ਜਨਮ ਵੀ ਨਹੀਂ ਹੋਏ ਸੀਗੇ ਜਦੋਂ ਇਹਨਾਂ ਨੇ ਬਹੁਤ ਇਲਾਕੇ ਦੇ ਅੰਦਰ ਬਾਖੂਬੀ ਆਪਣੇ ਜੌਹਰ ਜਿਹੜੇ ਹੈਗੇ ਆ ਕਬੱਡੀ ਦੇ ਵਿੱਚ ਦਿਖਾਏ ਆ। ਕਬੱਡੀ ਦੇ ਵਿੱਚ ਬਹੁਤ ਪਿਆਰ ਦੇ ਨਾਲ ਨਾਮ ਲਏ ਜਾਂਦੇ ਠੋਲੂ ਮੱਲਪੁਰੀਆ। ਕਹਿੰਦੇ ਕਿ ਜੇ ਇਹਦਾ ਜੱਫਾ ਲੱਗ ਗਿਆ, ਕੋਈ ਸੂਰਮਾ ਹੀ ਛੁਡਾ ਸਕਦਾ ਸੀਗਾ। ਕਬੱਡੀ ਦੇ ਵਿੱਚ ਬਹੁਤ ਵੱਡੀ ਮੱਲ ਮੱਲਣ ਵਾਲੇ, ਕਬੱਡੀ ਦੇ ਅੰਦਰ ਵੱਡੇ ਜੌਹਰ ਦਿਖਾਉਣ ਵਾਲੇ, NAWANSHAHR ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਵਸੇ ਹੋਏ ਪਿੰਡ ਮੱਲਪੁਰ ਅੜਕਾਂ ਨੂੰ ਉੱਪਰ ਲੈ ਕੇ ਜਾਣ ਵਾਲੇ ਅੱਜ ਮੱਲਪੁਰ ਅੜਕਾਂ ਦੇ ਵਿੱਚ ਪਹੁੰਚੇ ਨੇ। ਇੰਗਲੈਂਡ ਦੀ ਧਰਤੀ 'ਤੇ ਜਾ ਵਸੇ, ਅੱਜ ਵਤਨ ਦਾ ਮੋਹ ਜਨਮ ਭੂਮੀ ਫੇਰ ਖਿੱਚ ਕੇ ਮੱਲਪੁਰ ਅੜਕਾਂ ਲੈ ਕੇ ਆਈ। ਉਚੇਚੇ ਤੌਰ 'ਤੇ ਗੱਲਾਂ ਕਰਾਂਗੇ ਕੁਛ ਜ਼ਮਾਨੇ ਦੀਆਂ, ਗੱਲਾਂ ਕਰਾਂਗੇ ਕੁਛ ਉਸ ਪਿਆਰ ਦੀਆਂ, ਗੱਲਾਂ ਕਰਾਂਗੇ ਮਾਂ ਖੇਡ ਕਬੱਡੀ ਦੀਆਂ। DESH SEWAK ਦੇ ਉੱਪਰ ਬਹੁਤ ਜ਼ਿਆਦਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਅਮਰੀਕ ਸਿੰਘ ਠੋਲੂ।
ਅਮਰੀਕ ਸਿੰਘ ਜੀ, ਤਾਂ ਪਿੰਡ ਦੇ ਅੰਦਰ ਨਾਮ ਜਾਣਿਆ ਜਾਂਦਾ ਸੀਗਾ?
ਨਹੀਂ, ਪਿੰਡ ਦੇ ਅੰਦਰ ਕੋਈ ਨਹੀਂ ਜਾਣਦਾ, ਠੋਲੂ ਜਾਣਦੇ ਸਾਰੇ।
ਅੱਛਾ, ਪਿੰਡ ਦੇ ਅੰਦਰ ਵੀ?
ਠੋਲੂ ਜਾਣਦੇ ਆ।
ਭਾਵ ਕਿ ਸਕੂਲ ਦੀਆਂ ਸਰਟੀਫਿਕੇਟਾਂ ਦੇ ਉੱਪਰ ਅਮਰੀਕ ਸਿੰਘ ਜਾਣਦੇ ਆ, ਪਾਸਪੋਰਟਾਂ ਦੇ ਉੱਪਰ ਅਮਰੀਕ ਸਿੰਘ ਜਾਣਦੇ ਆ।
ਅਮਰੀਕ ਸਿੰਘ ਬਸ ਪਾਸਪੋਰਟ ਤੇ। ਹਾਂਜੀ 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 ਹਾਂਜੀ।
ਅੱਛਾ ਜੀ।
ਪਿੰਡ 'ਚ ਤਾਂ ਮੇਰਾ ਨਾਂ ਠੋਲੂ ਤੋਂ ਬਗੈਰ ਜਾਣਦੇ ਨਹੀਂ। ਮੇਰੇ ਤਾਂ ਇੱਥੇ ਬੰਦਾ ਇੱਕ ਮਿਲਣ ਆਇਆ, ਕਹਿੰਦਾ ਯਾਰ ਅਮਰੀਕ ਸਿੰਘ ਨੂੰ ਮਿਲਣਾ, ਤਾਂ ਸਾਡੇ ਪਿੰਡ ਦਾ ਥਾਣੇਦਾਰ ਮੂਹਰੇ ਖੜ੍ਹਾ ਸੀਗਾ।
ਜੀ। ਜੀ ਜੀ।
ਕਹਿੰਦਾ ਜੀ ਅਮਰੀਕ ਸਿੰਘ ਤਾਂ ਕੋਈ ਆਇਆ ਨਹੀਂ।
ਜੀ ਜੀ।
ਕਹਿੰਦਾ ਜੀ ਠੋਲੂ ਨੂੰ ਮਿਲਣਾ। ਕਹਿੰਦਾ ਆਹੀ ਘਰ ਆ, ਸਾਹਮਣੇ ਘਰ ਖੜ੍ਹਾ ਸੀਗਾ।
ਜੀ ਜੀ। ਠੀਕ। ਇਹ ਪਿਆਰ ਦੇ ਨਾਲ ਨਾਮ ਲਏ ਹੁੰਦੇ ਸੀਗੇ।
ਆਹ ਕਹਿੰਦਾ ਆਹੀ ਘਰ, ਕਹਿੰਦਾ ਪਿਆਰਾ ਨਾਮ ਹੈ ਜੀ।
ਇਹ ਪਿਆਰ ਵਾਲੇ ਨਾਮ ਹੈ ਜੀ ਇਹ, ਕਿਉਂਕਿ ਜਿਹੜੇ ਇਹ ਨਾਮ ਹੈ ਨਾ, ਇਹ ਮਾਂ ਨੇ ਰੱਖੇ ਹੁੰਦੇ ਆ ਪਿਆਰ ਦੇ ਨਾਲ।
ਹਾਂਜੀ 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 ਹਾਂ ਹਾਂਜੀ ਹਾਂਜੀ।
ਮਾਂ ਦੇ ਰੱਖੇ ਹੋਏ ਨਾਮ ਜਿਹੜੇ ਹੈਗੇ ਆ,
ਜ਼ਿਆਦਾਤਰ ਕਬੱਡੀ ਵਿੱਚ ਵੀ ਚੱਲਿਆ ਠੋਲੂ ਤੋਂ ਜ਼ਿਆਦਾ।
ਅਤੇ ਇਹ ਨਾਮ ਬੜੀ ਦੂਰ ਦੂਰ ਤੱਕ ਚੱਲਦੇ ਆ, ਕਿਉਂਕਿ ਮਾਂ ਦੇ ਵੱਲੋਂ ਰੱਖਿਆ ਹੋਇਆ ਨਾਮ ਪੂਰੇ ਵਰਲਡ ਦੇ ਅੰਦਰ ਘੁੰਮ ਜਾਂਦਾ।
ਹਾਂਜੀ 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 ਪਰ ਉਸ ਵੇਲੇ ਜਿਹੜੀ ਕਬੱਡੀ ਸੀ, ਉਹ ਕਬੱਡੀ ਸੀ ਕਿਉਂਕਿ ਹਰ ਰੇਡਰ ਕਬੱਡੀ ਕਬੱਡੀ ਕਰਦਾ ਸੀ।
ਜੀ।
ਹੁਣ ਤਾਂ ਕਬੱਡੀ ਬੰਦ ਹੋਈ, ਕਬੱਡੀ ਹੁਣ ਮਿੰਟ ਸਕਿੰਟ ਕਰਤੇ ਇਹਦੀ।
ਜੀ।
ਉਸ ਵੇਲੇ ਕਬੱਡੀ ਵਿੱਚ ਜਾਂ ਕੋਈ ਕਬੱਡੀ ਕਰਦਾ ਸੀ, ਜੇ ਮੂਹਰੇ ਸਟੋਪਰ ਤਕੜਾ ਸੀ ਜਾਂ ਧੌਲ ਮਾਰਦਾ ਸੀ ਤਾਂ ਸਾਹ ਤੋੜ ਦਿੰਦਾ ਸੀ। ਹੁਣ ਤਾਂ ਸਾਹ ਟੁੱਟਣ ਦਾ ਕੋਈ ਖਤਰਾ ਨਹੀਂ ਸੀਗਾ।
ਜੀ, ਰੈਫਰੀ ਵੀ ਇਹੀ ਵੇਖਦਾ ਸੀ ਕਿ ਭਾਈ ਇਹ ਕਬੱਡੀ ਕਬੱਡੀ ਕਹਿਣਾ ਹਟ ਗਿਆ ਤੇ ਨੰਬਰ ਜਿਹੜਾ ਹੈਗਾ ਆ ਸਟਾਪਰ ਦਾ, ਜਾਫੀ ਦਾ ਨੰਬਰ ਆ।
ਤਾਂ ਰੈਫਰੀ ਹਟ ਗਿਆ ਨੰਬਰ ਸਟੋਪਰ ਮਿਲ ਗਿਆ, ਜਾਫੀ ਦਾ ਨੰਬਰ ਆ।
ਜੀ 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 ਜੀ।
ਹੁਣ ਤਾਂ 30 ਸਕਿੰਟ ਹੈ ਜੀ, ਰੇਡਰ ਦੀ ਗੱਲ ਕੋਈ ਨਹੀਂ ਹੈਗੀ।
ਜੀ।
ਜਿੱਦਾਂ ਰੇਡਰ ਆ ਉੱਦਾਂ ਸਟੋਪਰ ਆ।
ਜੀ।
ਅੱਗੇ ਰੇਡਰ ਦਾ ਜ਼ੋਰ ਜ਼ਿਆਦਾ ਲੱਗਦਾ ਸੀਗਾ ਕਿ ਕਬੱਡੀ ਵੀ ਕਹਿਣੀ, ਸਟੋਪਰ ਤੋਂ ਬਚਣਾ ਵੀ ਅਤੇ ਹੁਣ ਸਟੋਪਰ ਬਚਣਾ ਹੀ ਆ, ਹੁਣ ਕਬੱਡੀ ਤਾਂ ਕਹਿਣੀ ਨਹੀਂ ਹੈਗੀ।
ਜੀ। ਜੀ। ਕਿਹੜੇ ਸੰਨ ਦੇ ਵਿੱਚ ਕਬੱਡੀ ਖੇਲਣੀ ਸਟਾਰਟ ਕੀਤੀ?
ਮੈਂ 1968 ਦੇ ਵਿੱਚ।
1968 ਦੇ ਵਿੱਚ।
68 ਹਾਂਜੀ।
ਤੇ ਇਸ ਇਲਾਕੇ ਦੀ ਗੱਲ ਕੀਤੀ ਜਾਵੇ, ਉਦੋਂ ਕਿੰਨਾ ਕੁ ਜ਼ੋਰ ਹੁੰਦਾ ਸੀ ਕਬੱਡੀ ਦਾ?
ਹਾਂਜੀ, ਬਹੁਤ ਮੁੰਡਿਆਂ ਵਿੱਚ ਜੋ ਹਰ ਜਿੱਦਾਂ ਮੁੰਡੇ ਹੁਣ ਅਕੈਡਮੀ ਵਿੱਚ ਖੇਡਦੇ ਆ, ਔਰ ਹਰ ਪਿੰਡ ਵਿੱਚ ਉੱਦਾਂ ਦੇ ਮੁੰਡੇ ਸੀਗੇ।
ਜੀ।
ਹਰ ਪਿੰਡ ਵਿੱਚ ਤਕਰੀਬਨ ਤਕਰੀਬਨ ਜਿੱਦਾਂ ਹੁਣ ਅਕੈਡਮੀ 'ਚ ਖੇਡਦੇ ਆ, ਉਸੇ ਪਿੰਡਾਂ 'ਚ ਮੁੰਡੇ ਸੀ ਇੱਥੇ।
ਜੀ ਜੀ। ਭਾਵ ਕਿ ਅੱਜ ਜਿਹੜੀਆਂ ਇਹ ਅਕੈਡਮੀਆਂ ਬਣੀਆਂ, ਅਕੈਡਮੀਆਂ ਦੇ ਅੰਦਰ ਚੁਣ ਕੇ ਏਰੀਏ ਦੇ ਮੁੰਡੇ ਰੱਖੇ ਜਾਂਦੇ।
ਹਾਂਜੀ, ਮੁੰਡੇ ਆ, ਹਾਂਜੀ। ਔਰ ਤਕਰੀਬਨ
ਭਾਵ ਕਿ ਉਸ ਸਮੇਂ ਦੇ ਦੌਰਾਨ ਹਰ ਪਿੰਡ ਦੇ ਵਿੱਚ ਜਿਹੜੇ ਯੋਧੇ ਸੀਗੇ, ਜਿਹੜੇ ਸੂਰਮੇ ਸੀਗੇ, ਉਹ ਅਕੈਡਮੀਆਂ ਵਰਗੇ ਹੀ ਪਹਿਲਵਾਨ ਜਨਮ ਲੈਂਦੇ ਸੀਗੇ।
ਮੁੰਡੇ ਦੋ ਚਾਰ ਤਾਂ ਸੀਗੇ ਹੀ ਸੀਗੇ ਯੋਧੇ ਸੀ, ਜਾਂ ਜਨਮ ਲੈਂਦੇ ਸੀਗੇ, ਕਿਉਂਕਿ ਸਾਡੇ ਪਿੰਡ ਦੀ ਕਬੱਡੀ ਤਗੜੀ ਸੀਗੀ।
ਜੀ।
ਸਾਡੇ ਪਿੰਡ ਦੇ ਚਾਰ ਪੰਜ ਪਲੇਅਰ ਅਸੀਂ ਤਗੜੇ ਸੀਗੇ।
ਜੀ।
ਮੀਤ ਗੁਰਮੀਤ ਸਿੰਘ ਮੇਰਾ ਭਰਾ ਸੀਗਾ, ਸੁੱਚਾ ਸਿੰਘ MD ਸੀਗਾ, ਹਰੀ ਸਿੰਘ ਸੀਗਾ ਅਤੇ ਹਰੀ ਰਾਮ ਸੀਗਾ।
ਜੀ। ਜੀ।
ਅਤੇ ਜਿਹੜੀ ਹਰੀ ਰਾਮ ਅਤੇ ਸੁੱਚਾ ਸਿੰਘ ਇਹ ਟੋਪ ਦੇ ਪਲੇਅਰ ਸੀਗੇ, ਅਸੀਂ ਉਹਨਾਂ ਤੋਂ ਥੋੜ੍ਹੇ ਥੱਲੇ ਸੀਗੇ ਅਤੇ ਇਹ ਟੋਪ 'ਤੇ ਜਾਂਦਾ ਸੀ।
ਜੀ।
ਹਰੀ ਸਾਡੇ ਬਹੁਤ ਟੋਪ ਦਾ ਪਲੇਅਰ ਰਿਹਾ।
ਜੀ।
ਜੇ ਕੋਈ ਮੇਰੇ ਖਿਆਲ 'ਚ ਕੋਈ ਇਲਾਕੇ ਦਾ ਕੋਈ ਰੇਡਰ ਹੈ ਨਹੀਂ ਜਿਹੜਾ ਉਹ ਨਾ ਫੜਿਆ ਹੋਵੇ, ਕਿ ਅਸੀਂ ਕੋਈ ਰੇਡਰ ਇੱਦਾਂ ਦਾ ਛੱਡਿਆ ਨਹੀਂ ਕੋਈ ਵੀ ਜਿਹੜਾ ਅਸੀਂ ਨਾ ਫੜਿਆ ਹੋਵੇ।
ਜੀ। ਜੀ।
ਜਾਂ ਸਾਡੇ ਤਾਂ ਮੈਚ ਪਏ ਆ, ਜੇ ਮੈਚ ਕਿਸੇ ਦਾ ਨਹੀਂ ਪਿਆ ਉਹ ਗੱਲ ਜੁਦੀ ਆ।
ਵਾਹ ਜੀ ਵਾਹ। ਜੀ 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 ਜੀ। ਜੀ।
ਅਤੇ ਕੋਈ ਰੇਡਰ ਮੈਨੂੰ ਇੱਦਾਂ ਨਹੀਂ ਕਹਿ ਸਕਦਾ ਮੈਂ ਨਹੀਂ ਫੜ ਹੋਇਆ।
ਬੜਾ ਫਕਰ ਮਹਿਸੂਸ ਹੁੰਦਾ ਹੋਵੇਗਾ, ਕਿਉਂਕਿ ਦੇਖੋ
ਬੜਾ ਫਖਰ ਮਹਿਸੂਸ ਹੁੰਦਾ ਪਿੰਡ ਸਾਰਾ, ਸਾਡਾ ਸਾਰਾ ਪਿੰਡ ਮਗਰ ਜਾਂਦਾ ਸੀਗਾ।
ਜੀ ਵੇਖਣ
ਜਦ ਅਸੀਂ ਕਬੱਡੀ ਖੇਡਦੇ ਸਾਰਾ ਪਿੰਡ ਜਾਂਦਾ ਸੀਗਾ।
ਮੈਂ ਵੇਖਿਆ ਕਿ ਉਦੋਂ ਰਸ਼ ਹੀ ਬਹੁਤ ਹੁੰਦਾ ਸੀਗਾ।
ਰਸ਼ੇ ਬਹੁਤ, ਸਾਰਾ ਪਿੰਡ ਹੀ ਜਾਂਦਾ ਸੀਗਾ।
ਜੀ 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 ਜੀ।
ਅਤੇ ਹਰ ਪਿੰਡ ਵਿੱਚ ਮੁੰਡੇ ਮੁੰਡੇ ਵੀ ਤਗੜੇ ਸੀਗੇ, ਜਿੱਦਾਂ ਰਾਪਰ ਦੇ ਤਗੜੇ ਸੀ ਮੁੰਡੇ, ਖੜਕ ਦਾ ਬਿੱਲੂ ਪੱਪੂ ਸੀਗੇ, ਰਾਪਰ ਦੇ ਕਸ਼ਮੀਰਾ, ਦੌਲਾ, ਗੁਰਮੁਖ, ਪਾਸ਼ੀ, ਇਹ ਰਾਪਰ ਦੇ ਸੀਗੇ।
ਜੀ। ਜੀ। ਜੀ।
ਅਤੇ ਇਹਦੇ ਆਪਣੇ ਕੰਗ ਜੀ ਦਾ ਬੀਰੀ ਸੀ ਦਾ ਸੀਗੇ, ਆਪਣੇ ਜਿਹਦਾ ਰੱਕੜਾ ਜਲੀ ਤਾਰੀ ਸੀਗੇ।
ਵਾਹ। ਜੀ।
ਅਤੇ ਇੱਦਾਂ ਤਗੜੇ ਭਾੜੋ ਦਾ ਮਿੱਕੀ ਸੀਗਾ ਅਤੇ ਦਸਾਂ ਵਾਲਾ ਕੇਬੀ ਸੀਗਾ ਉਹਲੇ।
ਜੀ। ਜੀ।
ਜਿਹੜੀ ਇਹ ਟੂਰਨਾਮੈਂਟ ਮੁੰਡੇ ਜਿਹੜੇ ਤਗੜੇ ਤਗੜੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਚੰਗੀ ਤਰ੍ਹਾਂ ਖੇਲੇ ਜਾਂਦੇ ਇਹਨਾਂ ਨਾਲ।
ਜੀ। ਜੀ।
ਹਾਂਜੀ, ਰਾਪਰ ਦੇ ਮੁੰਡੇ ਅੱਠੇ ਇੱਕੋ ਜਿਹੇ ਹੁੰਦੇ ਸੀਗੇ। ਰਾਪਰ ਦਾ ਕੋਈ ਇੱਦਾਂ ਨਹੀਂ ਪਲੇਅਰ ਕੋਈ ਪਲੇਅਰ ਮਾੜਾ ਆਇਆ।
ਜੀ। ਜੀ। ਜੀ।
ਅਤੇ ਰਾਪਰ ਦਾ ਸਾਡਾ ਮੈਚ ਫਸਦਾ ਹੁੰਦਾ ਸੀਗਾ। ਹੋਰ ਖੜਗੀਆਂ ਵੀ ਅਸੀਂ ਜਾਂਦੇ ਸੀ, ਬਾਕੀ ਸਭ ਜਾਂਦੇ ਕਿ ਇੱਕ ਦੋ ਮੁੰਡੇ ਸੀਗੇ।
ਜੀ।
ਕਰੀਏ 'ਚ ਇਕੱਲਾ ਗੁੱਡੂ ਸੀਗਾ ਤੇਜ਼, ਅਤੇ ਬਾਦਸ਼ਾਹ ਬੈਂਸ ਵਾਲਾ ਅਤੇ ਦਮਨ ਬੀ ਵਾਲੇ ਸੀਗੇ।
ਵਾਹ। ਜੀ ਜੀ। ਜੀ।
ਅਮਰੀਕ ਪੀੜੀਆਂ ਬੀ ਵਾਲਾ ਸੀਗਾ।
ਜੀ।
ਬੀ ਵਾਲੀ ਜਿਹੜੀ ਟੀਮਾਂ ਜਰਾਲੀ ਦੀ ਬੀ ਸੀ, ਸਾਡੇ ਪਿੰਡ ਦੀ ਵੀ ਬੀ ਸੀ, ਅਤੇ ਸਾਡੇ ਪਿੰਡ ਦੀ ਬੀ ਦਾ ਏ ਸੀ।
ਜੀ। ਜੀ।
ਅਤੇ ਇਹਦੇ ਮੁੰਡੇ ਸਾਰੇ ਹੀ ਤਗੜੇ ਸੀ ਸਾਡੇ ਪਿੰਡ ਦੇ ਵੀ।
ਜੀ।
ਅਤੇ ਅਸੀਂ ਸਾਡਾ ਮੁਕਾਬਲਾ ਰਾਪਰ ਡੱਬੇ ਨਾਲ ਹੁੰਦਾ ਸੀ, ਜਾਂ ਇੱਕ ਪੁਆਇੰਟ ਉਹ ਜਿੱਤਦੇ ਸੀ ਜਾਂ ਇੱਕ ਪੁਆਇੰਟ ਅਸੀਂ ਜਿੱਤਦੇ ਸੀਗੇ।
ਜੀ ਜੀ।
ਹੋਰ ਜਿਹੜੇ ਦੋ ਦੋ ਮੁੰਡੇ ਸੀਗੇ ਉਹਨਾਂ ਨੂੰ ਅਸੀਂ ਮੰਨਦੇ ਨਹੀਂ ਸੀ ਕੁਛ ਵੀ ਹੈਗੇ।
ਜੀ।
ਅਤੇ ਥਾਦੀ ਵਾਲੇ ਬੀਜ ਦਾ ਇੱਕ ਸਾਲ ਮੈਚ ਹੋਇਆ ਇੱਥੇ ਬੈਂਸੀ।
ਜੀ।
ਹੁਣ ਵੀ ਨੇ ਚੈਲੰਜ ਕਰਤਾ ਸਾਨੂੰ ਕੋਈ ਜਿਹੜੇ ਮਰਜ਼ੀ ਮੁੰਡਾ ਲਿਆ। ਉਹਦੇ ਕੋਲ ਉਸ ਵੇਲੇ ਮੋਟਰਸਾਈਕਲ ਸੀਗਾ, ਸਾਡੇ ਕੋਲ ਸਾਈਕਲ ਹੁੰਦੇ ਸੀ ਉਹਲੇ, ਮੋਟਰਸਾਈਕਲ ਵੀ ਹੈ ਸੀ।
ਵਾਹ। ਅੱਜ ਸਮਾਂ ਇੱਦਾਂ ਦਾ ਸੀ। ਜੀ।
ਤਾਂ ਉਹਨੇ ਚੈਲੰਜ ਕਰਤਾ, ਉਹ ਫਿਰ ਲਿਆ ਅੱਟੇ ਵਾਲਾ ਦੇਵ, ਦਸੰਝ ਵਾਲਾ ਕੇਬੀ, ਖੜ੍ਹ ਗਿਆ ਬਿੱਲੂ ਦਾ ਪੱਪੂ।
ਜੀ।
ਅਤੇ ਸਾਡੇ ਪਾਸੇ ਖੇਲੇ ਭਾਲਕਾ ਵਿੱਕੀ ਸਾਧੂ ਅਤੇ ਆਪਣੇ ਰਕੜਾ ਜਲੀ ਤਾਰੀ ਅਤੇ ਕੰਗਾਂ ਵਾਲੇ ਵੀ ਅਸ਼ੀਤਾ ਮੱਖਣ ਵਾਲੇ ਦੀ ਉਹ 'ਚ ਖੇਲਿਆ।
ਜੀ। ਜੀ। ਜੀ।
ਇਹ ਖੇਲੇ ਸੀ, ਮੈਂ ਵੀ ਉਹ 'ਚ ਖੇਲਿਆ।
ਜੀ।
ਸਾਡੇ ਵੇਲੇ ਤਿੰਨ ਖੇਲੇ, ਹਰੀ, ਸੁੱਚਾ ਅਤੇ ਬੀਤਾ, ਤਿੰਨੇ ਖੇਲੇ।
ਜੀ।
ਫਿਰ ਉਹ ਜਦੋਂ ਹਾਰ ਗਏ, ਫਿਰ ਕਹਿੰਦੇ ਸਾਡਾ ਘੁਲ ਕੇ ਦੇਖ ਲਓ। ਫਿਰ ਵੀ ਉੱਥੇ ਆ ਫਿਰ ਉਹ ਵੀਰ ਕਹਿੰਦਾ ਮੇਰਾ ਘੁਲ ਲਵੇ।
ਅੱਛਾ ਜੀ। ਅੱਛਾ ਜੀ।
ਫਿਰ ਉਹਦੀ ਸ਼ਰਤ ਰੱਖਤੀ 5-5 ਹਜ਼ਾਰ ਦੀ।
ਵਾਹ।
ਅਤੇ ਉਹਨੇ 5000 ਰੁਪਈਆ ਕਿਹੜੇ ਕਿਹੜੇ ਦੇਖਿਆ ਸੀਗਾ। ਸਾਡੇ ਪਿੰਡ ਦਾ ਬੁੱਝਾ ਬੁੱਝਾ ਹੁੰਦਾ ਸੀ ਅਤੇ ਉਹ ਕਿਤੇ ਕਿੰਨੇ ਪੈਸੇ ਲੈ ਕੇ ਆਇਆ ਸੀਗਾ।
ਸੱਚੀ ਗੱਲ ਹੈ। ਜੀ ਜੀ।
ਉਹ ਕਹਿੰਦਾ 10 ਰੱਖੋ ਤੁਸੀਂ।
ਜੀ।
ਜਦ ਕਹਿੰਦਾ 10 ਗਿਆ, ਜਦ 10 ਆਇਆ, ਉਹ ਫਿਰ ਬੈਂਸ ਵਾਲੇ ਠਾਤੇ, ਕਹਿੰਦੇ ਤੁਹਾਡੀ ਲੜਾਈ ਹੋ ਬਣੀ ਜਦੋਂ।
ਵਾਹ। ਓ ਹੋ ਹੋ। ਜੀ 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 ਜੀ।
ਇਸ ਕਰਕੇ ਉਹ ਫਿਰ ਕੋਲ ਨਹੀਂ ਹੋਈ, ਪਰ ਜਿੱਤੇ ਅਸੀਂ ਉਹਨਾਂ ਨੂੰ ਗਏ ਸੀ। ਇਹ ਵੀ ਅਸੀਂ ਜਿੱਤੇ ਸੀ, ਬੀ ਵੀ ਅਸੀਂ ਜਿੱਤੇ ਸੀ।
ਜੀ।
ਹੋਰ ਪੁੱਛੋ ਕਿਆ ਪੁੱਛਣਾ ਸੀ?
ਕਿੰਨੀ ਕੁ ਯਾਦ ਆਉਂਦੀ ਆ ਕਬੱਡੀ ਦੀ ਜਦੋਂ ਕਿਤੇ ਇੰਗਲੈਂਡ ਦੇ ਅੰਦਰ ਵੇਖਦੇ ਹੋ ਕਬੱਡੀਆਂ ਹੁੰਦੀਆਂ, ਆਪਣਾ ਬਚਪਨਾ ਯਾਦ ਆਉਂਦਾ ਫਿਰ?
ਮੈਂ ਤਾਂ ਮੇਰੇ ਤਾਂ ਨਿਆਣੇ ਵੀ ਕਹਿੰਦੇ ਯੂਟਿਊਬ ਜਦ ਦੇਖੀਦਾ ਤੂੰ ਕੁੜੀ ਦਾ ਮੈਚ ਲਾਇਆ ਹੁੰਦਾ।
ਅੱਛਾ।
ਨਿਆਣੇ ਵੀ ਕਹਿੰਦੇ ਆ, ਜਦ ਦੇਖਦੇ ਆ ਤੂੰ ਕਬੱਡੀ ਦਾ ਮੈਚ ਕਬੱਡੀ ਦੇਖਦਾ ਹੁੰਦਾ।
ਅੱਛਾ। ਜੀ ਜੀ ਜੀ।
ਮੈਨੂੰ ਸ਼ੌਂਕ ਕਬੱਡੀ ਦਾ, ਫੁੱਟਬਾਲ ਦਾ ਸ਼ੌਂਕ ਹੈ ਨਹੀਂ ਕਿ ਨਾ ਮੈਂ ਫੁੱਟਬਾਲ ਖੇਡਿਆ ਜੀ।
ਕਿਉਂਕਿ ਇਹ ਜਿਹੜੀ ਖੇਡ ਕਬੱਡੀ ਸੀ, ਇਹ ਹੈਗੀ ਜ਼ੋਰ ਦਾ ਵਿਸ਼ਾ ਸੀਗਾ।
ਜ਼ੋਰ ਦਾ ਵੀ, ਤੇਜ਼ ਵੀ, ਦੌੜ ਵੀ ਹੋਣੀ ਚਾਹੀਦੀ ਹੈ, ਰੇਸ ਵੀ ਹੋਣੀ ਚਾਹੀਦੀ ਬੰਦੇ ਦੀ।
ਜੀ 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 ਜੀ।
ਜੇ ਬੰਦੇ ਰੇਸ ਨਹੀਂ, ਉਹ ਵੀ ਕਾਮਯਾਬ ਨਹੀਂ ਹੈਗਾ, ਕਿਉਂਕਿ ਮੇਰੇ ਤੋਂ ਬੜਾ ਸੀਗਾ ਉਹ, ਉਹਦੀ ਰੇਸ ਸੀ।
ਜੀ।
ਉਹ ਸਿਰਫ ਜੇ ਜੱਫਾ ਪੈ ਗਿਆ ਪੈ ਗਿਆ, ਦੌੜ ਕੇ ਨਹੀਂ ਫੜ ਸਕਦਾ।
ਜੀ।
ਮੈਂ ਇਸ ਕਰਕੇ ਮਸ਼ਹੂਰ ਜ਼ਿਆਦਾ ਹੋ ਗਿਆ, ਮੈਂ ਦੌੜ ਕੇ ਫੜ ਲੈਂਦਾ ਸੀ।
ਜੀ ਜੀ।
ਜੇ ਰੇਡਰ ਉੱਪਰ ਭੱਜਦਾ ਤਾਂ ਵੀ ਫੜ ਲੈਂਦਾ ਡਟ ਕੇ।
ਕਿਉਂਕਿ ਮੈਂ ਵੇਖਿਆ ਕਿ ਕਬੱਡੀ ਦੇ ਠਾਠਾਂ ਮਾਰਦੇ ਇਕੱਠ ਦੇ ਵਿੱਚ ਇਹ ਵੱਡੇ ਵੱਡੇ ਨਾਂ ਸੁਣੇ ਕਿ ਲਓ ਜੀ ਫੜ ਲਿਆ ਠੋਲੂ ਨੇ।
ਹਾਂਜੀ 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 ਹਾਂਜੀ।
ਅਤੇ ਉਸ ਸਮੇਂ ਦੇ ਜਿਹੜੇ ਨਾਮ ਵੀ ਸੀਗੇ ਬੜੇ ਪਿਆਰ ਦੇ ਨਾਲ ਲਏ ਜਾਂਦੇ ਸੀਗੇ ਅਤੇ ਜ਼ੋਰ ਵੀ ਬਹੁਤ ਹੋਇਆ ਕਰਦਾ ਸੀਗਾ।
ਜਾਲੇ ਜਾਲੇ ਕੋਈ ਮੈਚ ਹੋਇਆ ਪਹਿਲੀ ਵਾਰ, ਸਾਨੂੰ ਜਾਲੇ ਸਰਪੰਚ ਲੈ ਗਿਆ, ਲੱਕੜਾਂ ਜਲੀ ਤਾਂ ਇੱਦਾਂ ਸੀਗਾ।
ਜੀ। ਜੀ। ਜੀ।
ਜਦ ਤਾਲੀ ਨੂੰ ਮੈਂ ਜੱਫਾ ਮਾਰਿਆ ਨਾ, ਤਾਂ ਉਹ ਲੌਸਮੈਂਟ ਵਾਲਾ ਕੀ ਕਹਿੰਦਾ? ਕਹਿੰਦਾ ਚੂਹੇ ਨੇ ਹਾਥੀ ਢਾਲਿਆ, ਉਹ ਚੂਹੇ ਨੇ ਹਾਥੀ ਢਾਲਿਆ। ਇੱਦਾਂ ਕਹਿੰਦਾ, ਇੱਦਾਂ ਕਹਿੰਦਾ ਲੌਸਮੈਂਟ ਵਾਲਾ, ਚੂਹੇ ਨੇ ਕਹਿੰਦਾ ਹਾਥੀ ਮਾਰਿਆ।
ਅੱਛਾ। ਜੀ ਜੀ। ਅੱਛਾ ਦੇਖੋ, ਉਦੋਂ ਜਿਹੜੇ ਇੱਦਾਂ ਦੀਆਂ ਅਨਾਉਂਸਾਂ ਹੁੰਦੀਆਂ ਸੀਗੀਆਂ, ਉਦੋਂ ਲੋਕਾਂ ਦਾ ਆਪਸੀ ਪਿਆਰ ਵੀ ਬਹੁਤ ਹੁੰਦਾ ਸੀਗਾ।
ਹਾਂਜੀ, ਪਿਆਰ ਪਿਆਰ ਬਹੁਤ, ਪਿਆਰ ਬਹੁਤ।
ਇਹ ਲੜਾਈ ਝਗੜੇ ਵੱਲ ਲੋਕ ਘੱਟ ਜਾਂਦੇ ਸੀਗੇ।
ਲੜਦੇ ਤਾਂ ਅਸੀਂ ਨਹੀਂ ਸੀ, ਪਲੇਅਰ ਤਾਂ ਲੜਦੇ ਨਹੀਂ, ਪਲੇਅਰ ਤਾਂ ਸਿਰਫ ਅਸੀਂ ਕਬੱਡੀ ਖੇਡਦੇ ਹੁੰਦੇ ਸੀਗੇ ਜਾਂ ਗਰਾਊਂਡੋਂ ਬਾਹਰ ਹੁੰਦੇ, ਫਿਰ ਅਸੀਂ ਮਿੱਤਰ ਹੁੰਦੇ ਸੀ ਇੱਕ ਦੂਜੇ ਦੇ।
ਜੀ ਜੀ। ਵਾਹ ਵਾਹ, ਬੱਲੇ ਬੱਲੇ।
ਫਿਰ ਤਾਂ ਇੱਕ ਇੱਕ ਰੋਟੀ ਵੀ ਇੱਕ ਥਾਂ ਕਰਦੇ, ਚਾਹ ਚਾਹ ਪਾਣੀ ਵੀ ਇੱਕ ਥਾਂ ਪੀਂਦੇ ਸੀ।
ਇਹ ਇੱਕ ਸੈਕਿੰਡ ਪਿਆਰੇ ਸਾਥੀਓ, ਕਿੱਡੀ ਵੱਡੀ ਵਧੀਆ ਗੱਲ ਸਾਡੇ ਸਤਿਕਾਰਯੋਗ ਪਲੇਅਰ ਸਾਹਿਬਾਨ ਨੇ ਦੱਸੀ ਹੈ ਕਿ ਕਬੱਡੀ ਦੇ ਅੰਦਰ ਹੀ ਜ਼ੋਰ ਦਿਖਾਣੇ ਹੈ, ਜਦੋਂ ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਨਿਕਲਿਓ ਫਿਰ ਜਿਹੜਾ ਸਾਡਾ ਪਿਆਰ ਸਾ ਕਹਿੰਦੇ ਭਰਾਵਾਂ ਵਾਂਗ ਹੋਇਆ ਕਰਦਾ ਸੀਗਾ। ਇਹ ਨੋਟ ਕਰਨ ਸਾਰੇ ਸਰੋਤੇ ਅਤੇ ਸਾਰੇ ਪਹਿਲਵਾਨ ਤੇ ਇਹ ਪਿਆਰ ਜਿਹੜਾ ਹੈਗਾ ਆ ਬਰਕਰਾਰ ਰੱਖਣਾ, ਇਹ ਭਲਵਾਨਾਂ ਦਾ ਵੀ ਫਰਜ਼ ਹੁੰਦਾ ਵਾ ਜੀ। ਅੱਗੇ ਫਿਰ ਕਿਸ ਤਰ੍ਹਾਂ ਹੁੰਦਾ ਸੀ ਜੀ?
ਇੱਕ ਵਾਰੀ ਸਾਡੇ ਇੱਥੇ ਇੱਕ ਮੈਚ ਹੋਏ, ਉਹ ਮੁੰਡੇ ਦੋ ਇੰਗਲੈਂਡ ਦੇ ਆਏ ਸੀਗੇ, ਉਹਨਾਂ ਨੂੰ ਮੈਂ ਤਾਂ ਹਰੀ ਖੇਲਣ ਗਿਆ ਸੀ, ਇਹ ਸਾਨੂੰ ਗੁੱਡੂ ਲੈ ਗਿਆ ਕਰੀਏ ਵਾਲਾ।
ਜੀ। ਜੀ।
ਉਹ ਬਾਜਾ ਖੇਡ ਕੇ ਹਟੇ ਨਾ ਮੈਨੂੰ ਕਹਿੰਦੇ, ਠੋਲੂ, ਤੈਨੂੰ ਇੱਕ ਗੱਲ ਪੁੱਛਣੀ ਆ, ਤੇ ਤੂੰ ਲੱਤ ਛੋੜੇ, ਤੂੰ ਬਾਂਹ ਫੜਨਾ, ਬਾਂਹ ਛੋੜੇ ਲੱਤ ਫੜ ਲੈਣਾ, ਤੇਰੇ ਕਹਿੰਦੇ ਲੱਫੜੇ ਸੀ ਮਾਰੀ ਤੇਰੀ ਭਾਈ 10 ਬਾਜੀ ਆ।
ਜੀ। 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 ਜੀ।
ਤੇ ਤੂੰ ਕਹਿੰਦਾ ਇੱਕ ਚੀਜ਼ ਛੋੜੇ, ਦੂਜੀ ਫੜ ਲੈਣਾ ਨਾਲੇ।
ਜੀ ਜੀ ਜੀ।
ਜਦ ਇਹ ਤੁਹਾਡੇ ਫੁਰਤੀ ਹੋਣੀ ਚਾਹੀਦੀ ਵੀ ਜੇ ਇੱਕ ਚੀਜ਼ ਛੁੱਟਦੀ ਆ, ਦੂਜੀ ਫੜ ਲਓ ਉਸ ਵੇਲੇ, ਫਿਰ ਉਹਨੂੰ ਸਟਾਪਰ ਮੰਨਦੇ ਆ।
ਹੂੰ ਹੂੰ।
ਜੇ ਹੁਣ ਛੁੱਟ ਛੁੱਟ ਕੇ ਮੁੜ ਕੇ ਤੁਸੀਂ ਫੜਿਆ ਨਹੀਂ ਅਗਲੇ ਨੂੰ, ਤਾਂ ਫਿਰ ਸਟਾਪਰ ਥੋੜ੍ਹਾ ਮੰਨਦੇ ਅਗਲੇ।
ਜੀ। ਜੀ।
ਇੱਦਾਂ ਇੱਦਾਂ ਦੇ ਮੈਚ ਲਾਏ ਹੈਗੇ ਆ। 81 ਦੇ ਵਿੱਚ ਮੈਂ ਲਾਸਟ ਮੈਚ ਇੱਥੇ ਲਾ ਕੇ ਆਇਆ ਕ੍ਰਿਸ਼ੀ।
ਜੀ।
ਉਹ ਮੈਚ ਕ੍ਰਿਸ਼ੀ ਵਾਲਿਆਂ ਨੂੰ ਚੇਤੇ ਆ ਜਿਹੜਾ ਮੈਂ ਮੈਚ ਲਾਇਆ ਸੀ।
ਜੀ ਜੀ।
ਅਤੇ ਕੀ ਆ, ਜਾ ਕੇ ਪੁੱਛ ਲਓ ਵੀ ਠੋਲੂ ਉਹ ਮੈਚ ਕਿੱਦਾਂ ਰਿਹਾ ਸੀਗਾ। ਕੀ ਆ ਤੁਹਾਨੂੰ ਖੁਦ ਦੱਸ ਦੂ ਵੀ ਉਹ ਮੈਚ ਇੱਦਾਂ ਇੱਦਾਂ ਰਿਹਾ ਸੀਗਾ।
ਜੀ। ਜੀ ਜੀ।
ਇੱਦਾਂ ਮੈਚ ਲਾਏ, ਤਗੜੇ ਤਗੜੇ ਮੈਚ ਲਾਏ ਆ।
ਕਿਉਂਕਿ ਦੇਖਿਆ ਜਾਵੇ ਕਿ ਜੀ
ਪਰ ਹੁਣ ਮੁੰਡਿਆਂ 'ਚ ਉਹ ਗੱਲ ਹੈ ਨਹੀਂ, ਮੁੰਡਿਆਂ 'ਚ ਜਾਨ ਹੈ ਨਹੀਂ ਗੀ, ਗੁੱਸਾ ਜ਼ਿਆਦਾ ਆ, ਜਾਨ ਹੈ ਨਹੀਂ ਬੱਚਿਆਂ ਦਾ, ਜਾਨ ਘੱਟ ਗਈ ਆ ਅੱਗੇ ਜਾ।
ਜਾਨ ਘੱਟ ਗਈ ਆ। ਦੇਖਿਆ ਜਾਵੇ ਕਿ ਜਿਹੜਾ ਇਹ ਆਪਣਾ ਏਰੀਆ ਹੈਗਾ ਆ, ਦੁਆਬਾ ਹੈਗਾ, ਇਹਦਾ ਕੁਛ ਖਾਣ ਪਾਣ ਵੀ ਵਧੀਆ ਹੈਗਾ, ਕਿਉਂਕਿ ਬੰਦੇ ਕਸਰਤ ਬਹੁਤ ਕਰਦੇ ਸੀਗੇ।
ਹਾਂਜੀ। ਕਸਰਤ ਬਹੁਤ ਕਰਦੇ ਸੀ ਅੱਗੇ, ਖਾਣਾ ਵੀ ਖੁੱਲ੍ਹਾ ਸੀਗਾ, ਦੇਸੀ ਘੀ ਹੁੰਦਾ ਸੀਗਾ, ਦੁੱਧ ਹੁੰਦਾ ਸੀਗਾ ਅਤੇ ਇਹ ਚੀਜ਼ਾਂ ਖਾਂਦੇ ਸੀ।
ਕਿਉਂਕਿ ਜੀ, ਖੁੱਲ੍ਹੇ ਖਾਣੇ ਸੀਗੇ। ਜੀ। ਜੀ।
ਹੁਣ ਦੇਸੀ ਘੀ ਤਾਂ ਖਾਣ ਨਾਲ ਬੰਦਾ ਮਤਲਬ ਕਿ ਹਾਂ ਹਾਂ ਘੀ ਨਾ ਖਾਈਂ, ਇਹ ਖੰਘ ਹੋ ਜਾਣੀ ਤੈਨੂੰ।
ਜੀ।
ਅੱਗੇ ਤਾਂ ਅਸੀਂ ਤਾਂ ਪੀਂਦੇ ਕੌਲੀਏ ਦਾ ਗਲਾਸਾਂ ਦਾ
ਜੀ। ਵਾਹ, ਬੱਲੇ ਬੱਲੇ।
ਬੰਦ ਕਰੀ ਜਾਂਦੇ ਸੀਗੇ।
ਹੈ ਵੀ।
ਜੀ ਜੀ।
ਅਸੀਂ ਤਾਂ ਇਹ ਸਾਨੂੰ ਇੱਕ ਸਰਵੇ ਫੜਾਲੇ ਕੋਲ ਚਲ ਗਿਆ, ਸਰਵੇ ਇੱਥੇ ਆਪਣੇ ਸਰਵੇ ਫੜਾਲੇ ਇੱਥੇ ਬੈਠੇ ਉਹ, ਇਹ ਉਹ ਲੰਮੀ ਲੰਮੀ ਮੁੱਛਾਂ ਵਾਲਾ ਹੁੰਦਾ ਸੀਗਾ।
ਜੀ। ਅੱਛਾ ਜੀ, ਠੀਕ ਹੈ।
ਉਹਨੇ ਮੈਂ ਤਾਂ ਰੂਪਾ ਸੀਗੇ, ਉਹ ਵੀ ਗੱਡੀ ਪਲੇਅਰ ਸੀਗਾ, ਖੇਲ ਕੇ ਆਏ ਸੀਗੇ। ਵਾਹ ਵੀ ਵਾਹ, ਕਹਿੰਦੇ ਕਬੱਡੀ ਦੇ ਪਲੇਅਰ ਖੇਲ ਕੇ ਆਏ, ਕਹਿੰਦੇ ਸਾਡਾ ਝੋਟਾ ਫੜ ਲਓ, ਜਾਂ ਝੋਟੇ ਦੇ ਮਗਰ ਹੋਈਏ, ਉਹ ਡੰਡਾ ਲੱਗ ਜਾਏ ਨੱਠ ਪਵੇ, ਜਾਂ ਤਾਂ ਉੱਦਾਂ ਇਹ ਮਾਰ ਪਵੇ।
ਜੀ। ਹੂੰ। ਵਾਹ। ਹੂੰ। ਹੂੰ ਹੂੰ।
ਮੈਂ ਰੂਪੇ ਨੂੰ ਕਿਹਾ, ਮੈਂ ਤੂੰ ਮੂਹਰੇ ਖੜ੍ਹਾ ਹੋਏ ਦੇ, ਮੈਂ ਪਿੱਛੋਂ ਪੂਛ ਫੜ ਲਈ, ਉਹ ਸੜਕ ਕ੍ਰੋਸ ਕਰ ਗਿਆ।
ਹਾਂਜੀ। ਆ। ਜੀ।
ਜਾ ਕੇ ਜਾਂ ਉੱਥੇ ਝੋਟਾ ਲੈ ਗਿਆ, ਉਹਨਾਂ ਖੜ੍ਹਾ ਕਰਤਾ ਨਾ, ਉਹ ਵੀ ਸਾਡੇ ਨਾਲ ਸ਼ਰਾਰਤ ਕੀਤੀ।
ਹੂੰ।
ਦੋ ਦੋ ਗਲਾਸੀਆਂ ਦੇ ਕੇ ਨਾ ਰੋਟੀ ਖਾ ਕੇ ਮਗਰੋਂ ਘੇ ਦੇ ਗਲਾਸ ਰਸਤੇ ਵੀ ਮੁੰਡੇ ਮੁੰਡੇ ਖੇਡਦੇ ਆ।
ਅੱਛਾ ਜੀ। ਹਾਂ।
ਅਸੀਂ ਘੇ ਦੇ ਗਲਾਸ ਫਿਰ ਜੇ ਨਾ ਪੀਂਦੇ, ਸਾਡੇ ਘੜਾ ਵੀ ਸੀਗਾ, ਅਸੀਂ ਘੇ ਦੇ ਗਲਾਸ ਦੋਹਾਂ ਨੇ ਪੀ ਲਿਆ। ਉੱਪਰ ਚੜ੍ਹ ਗਿਆ ਚੁਬਾਰੇ 'ਤੇ, ਤੇਲ ਲਾ ਕੇ ਸਾਹੀ ਲਾ ਦੇ, ਮਿਹਨਤ ਕਰੀ ਗਏ, ਮਿਹਨਤ ਕੀਤੀ ਪੂਰੀ।
ਪ੍ਰੈਕਟਿਸ। ਜੀ ਜੀ।
ਅਸੀਂ ਤਾਂ ਸਵੇਰੇ ਸੁੱਤੇ ਘਰਾੜੇ ਮਾਰੀਏ, ਉਹ ਕਹਿਣ ਵੀ ਇਹਨਾਂ ਟੋੜਾ ਨਹੀਂ ਲੱਗੀ ਆ, ਇਹਦਾ ਘੇ ਦੇ ਗਲਾਸ ਵੀ ਪੀਤੇ ਨਹੀਂ, ਇੰਨੀ ਇੰਨੀ ਖੁਰਾਕ ਸੀ ਉਸ ਵੇਲੇ ਹੈਂ।
ਹਾਂ। ਜੀ ਜੀ। ਜੀ ਜੀ। ਜੀ। <laughs> ਵਾਹ ਜੀ ਵਾਹ, ਬੱਲੇ ਬੱਲੇ।
ਘੇ ਦੇ ਗਲਾਸ ਵੀ ਹੁਣ ਤਾਂ ਘੇ ਕਹਿੰਦੇ ਖੰਘ ਹੋ ਜਾਂਦੀ ਘੇ ਖਾਣ ਨਾਲ।
ਇਹ ਸਹੀ ਹੈ ਜੀ, ਕਿਉਂਕਿ ਘੇ ਖਾ ਕੇ ਹੈ ਨਾ ਜੀ, ਫਿਰ ਉਹ ਦੇਸੀ ਘੇ ਖਾਣ ਤੋਂ ਬਾਅਦ ਦੇ ਵਿੱਚ ਵਰਜਿਸ਼ ਵੀ ਬਹੁਤ ਕਰਦੇ ਸੀ।
ਹੈਂ ਜੀ, ਦੇਸੀ ਘੇ ਹੁੰਦਾ। ਹੁਣ ਨਹੀਂ, ਸਾਡੇ ਇੱਥੇ ਬਾਪੂ ਸੀਗਾ, ਸਾਡੇ ਬਾਪੂ ਦਾ ਖੂਹ ਤੇ ਹੁੰਦੇ ਸੁੱਤੇ ਹੁੰਦੇ ਸੀਗੇ।
ਜੀ। ਜੀ।
ਉਹ ਤੜਕੇ 4 ਵਜੇ ਸਾਡੇ ਕਹਿੰਦਾ, ਉੱਠੋ, ਤੇਲ ਲਾ ਲਓ।
ਜੀ।
ਘਰ ਘਰ ਨੂੰ ਆਉਣਾ, ਇੱਕ ਮੱਝ ਛੱਡ ਜਾਣੀ, ਡੇੜਕਾ ਘਰੋਂ ਜਾ ਕੇ ਫਿਰ ਧਾਰਾਂ ਮਾਰ ਕੇ ਦੇਣਾ।
ਜੀ। ਜੀ।
ਕਹਿਣਾ ਵੀ ਹੁਣ ਪੀਓ ਗਲਾਸ, ਦੋ ਦੋ ਗਲਾਸ ਜਿੰਨੇ ਪੀਣੇ ਪੀ ਲਓ। ਫਿਰ ਕਹਿਣਾ ਫੜ ਲਓ ਗੜਾਸੇ, ਕਰਾਲ ਕਬਾਲੀ ਦਾ ਵੱਢ।
ਵਾਹ ਜੀ ਵਾਹ। ਕਿਉਂਕਿ ਧਰੇੜਕਾ ਉਸ ਸਮੇਂ ਦਾ ਸਪੈਸ਼ਲ ਘਰ ਦੇ ਨੌਜਵਾਨਾਂ ਨੂੰ ਕੱਢ ਕੇ ਦੇਣਾ, ਮਾਵਾਂ ਨੇ ਵੀ ਪੁੱਤ ਹੀਰਿਆਂ ਵਾਂਗੂ ਪਾਲੇ।
ਹਾਂ ਜੀ,
ਇਹ ਵੀ ਕਿਹਾ ਜਾ ਸਕਦਾ ਕਿ ਜੇ ਤੁਹਾਡੇ ਅੰਦਰ ਕਬੱਡੀ ਦਾ ਇਹ ਜਨੂੰਨ ਭਰਿਆ, ਇਹਦੇ ਪਿੱਛੇ ਬਾਪ ਦਾ ਤੇ ਦਾਦੀ ਦਾ ਬਹੁਤ ਸਹਿਯੋਗ ਹੈ, ਕਿਉਂਕਿ ਮਾਂ ਖਿਲਾ ਕੇ ਪੁੱਤ ਪਾਲਦੀ ਹੈ ਨਾ ਜੀ।
ਹੀਰਾ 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 ਪਾਲਿਆ ਜੀ। ਹਾਂਜੀ ਹਾਂਜੀ। ਬਾਪ ਦਾ ਹੱਥ ਬਹੁਤ ਸਹਿਯੋਗ ਹੈ ਜੀ। ਹਾਂ ਹਾਂ ਹਾਂਜੀ ਹਾਂਜੀ। ਸਾਡੇ ਦਾਦੀ ਦਾ ਬਹੁਤ ਸਹਿਯੋਗ ਸੀ ਸਾਡੇ ਉੱਤੇ।
ਜੀ ਜੀ। ਜੀ।
ਅਤੇ ਫਿਰ ਕਹਿਣਾ ਕਰਾਲ ਕਬਾਡੀ ਵੱਢੋ, ਕੋਰਾ ਪਿਆ ਹੋਣਾ ਤਾਂ ਗਰਮੀ ਇੱਦਾਂ ਚੋਣੀ ਸਿੱਧੀ ਖੁਰਾਕਾਂ ਪਾਈਦੀਆਂ ਸੀ, ਹੁਣ ਨਾ ਮੁੰਡੇ ਕੰਮ ਕਰਦੇ ਆ, ਨਾ ਉਹ ਕਸਰਤ ਕਰਦੇ ਆ, ਨਾ ਫਿਰ ਖੁਰਾਕ ਕਿੱਦਾਂ ਪਚੂਗੀ?
ਜੀ। ਵਾਹ। ਜੀ। ਨਹੀਂ ਬਸ।
ਖੁਰਾਕ ਤੁਹਾਨੂੰ ਤਦੇ ਪਚੂਗੀ ਜੇ ਤੁਸੀਂ ਕਸਰਤ ਜ਼ਿਆਦਾ ਕਰੋਗੇ।
ਮੇਨ ਇਹ ਗੱਲ ਹੈ ਜੀ, ਬਿਲਕੁਲ ਬਿਲਕੁਲ।
ਮੇਨ ਇਹ ਚੀਜ਼ ਆ। ਬਦਾਮ ਵੀ ਤਾਂ ਤੁਹਾਨੂੰ ਤਾਂ ਪਚੂਗੀ ਜੇ ਤੁਸੀਂ ਕਸਰਤ ਕਰੋਗੇ।
ਜੇ ਕਸਰਤ ਕਰਦੇ ਆ, ਅਦਰਵਾਈਜ਼ ਤਾਂ ਹੱਡਾਂ 'ਚ ਬੈਠ ਜਾਂਦੇ ਆ।
ਸਾਡਾ ਹੀ ਮੈਂ ਹੁਣ ਤਾਂ 70 74 ਸਾਲ ਦੀ ਮੇਰੀ ਉਮਰ ਹੋ ਗਈ ਆ, ਹੁਣ ਤਾਂ ਬੁੱਢੇ ਬੱਚੇ ਹੋਏ ਹੋ।
ਸਹੀ ਹੈ ਜੀ। ਜੀ।
ਠੀਕ ਆ, ਹਜੇ ਬਾਹਰ ਜਾਣਾ, ਇੰਗਲੈਂਡ ਜਾਣਾ, ਫਿਰ ਵੀ ਹਜੇ ਸਿਹਤ ਠੀਕ ਆ। ਇਹ ਤਾਂ ਨਹੀਂ ਮੈਂ ਕਹਿੰਦਾ ਵੀ ਸਿਹਤ ਠੀਕ ਆ, ਸਿਹਤ ਹਜੇ ਵੀ ਚਲ ਠੀਕ ਆ, ਕੱਲ੍ਹ ਦਾ ਪਤਾ ਕੋਈ ਨਹੀਂ ਗਾ।
ਜੀ। ਜੀ। ਜਦੋਂ ਕਬੱਡੀ ਵੇਖਦੇ ਹੋ ਗਰਾਊਂਡ ਦੇ ਵਿੱਚ ਜਾ ਕੇ, ਜਿਹੜੇ ਪੁਰਾਣੇ ਸਾਥੀ ਬਚਪਨੇ ਦੇ ਤੁਹਾਡੇ ਨਾਲ ਕਬੱਡੀਆਂ ਖੇਡਦੇ ਸੀ ਜਵਾਨੀਆਂ ਦੇ ਵਿੱਚ, ਉਹਨਾਂ ਦੀਆਂ ਯਾਦਾਂ ਕਿੰਨੀਆਂ ਕੁ ਆਉਂਦੀਆਂ ਫਿਰ?
ਹਾਂਜੀ। ਹਾਂਜੀ। ਨਹੀਂ, ਬਾਕੀ ਜ਼ਿਆਦਾ ਬਹੁਤ ਬਹੁਤ ਵਧੀਆ ਹੈਗੀਆਂ। ਜਦੋਂ ਨਾ ਹੁਣ ਵੀ ਕਬੱਡੀ ਦੇ ਵਿੱਚ ਨਾ ਗੁੱਟ ਫੜਿਆ ਹੋਵੇ, ਕੈਂਚੀ ਲੱਗੀ ਹੋਵੇ, ਫਿਰ ਰੇਡਰ ਨਿਕਲ ਜਾਵੇ, ਫਿਰ ਮੈਨੂੰ ਗਾਲਾਂ ਨਿਕਲਦੀਆਂ ਮੇਰੇ ਮੂੰਹੋਂ।
ਅੱਛਾ, ਵੀ ਨਿਕਲ ਕਿੱਦਾਂ ਗਿਆ?
ਨਿਕਲ ਆ ਕਿੱਦਾਂ ਗਿਆ, ਗੁੱਟ ਫੜਿਆ, ਕੈਂਚੀ ਲੱਗੀ ਹੋਈ ਉਹਦੇ।
ਜੀ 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 ਜੀ, ਵੀ ਨਿਕਲ ਕਿੱਦਾਂ ਗਿਆ?
ਜਦੋਂ ਗੁੱਟ ਫੜ ਕੇ ਕੈਂਚੀ ਲੱਗ ਜਾਏ, ਫਿਰ ਨਿਕਲ ਕਿੱਦਾਂ ਜਾਵੇ?
ਵਾਹ
ਐਵੇਂ ਮੈਂ ਫਿਰ ਗੁੱਸਾ ਜਿਹਾ ਆਉਂਦਾ, ਫਿਰ ਤੂੰ ਸਟਾਪਰ ਨਹੀਂ ਹੈਗਾ।
ਵਾਹ ਜੀ ਵਾਹ, ਬੱਲੇ ਬੱਲੇ ਬੱਲੇ।
ਸਟਾਪਰ ਉਹ ਜੇ ਗੁੱਟ ਫੜ ਕੇ ਕੈਂਚੀ ਲੱਗ ਜਾਏ, ਫਿਰ ਪੰਜ ਚੱਲ ਆਉਂਦਾ।
ਆਪਣਾ ਬਚਪਨਾ ਯਾਦ ਆਉਂਦਾ, ਇਹ ਆਪਣੇ ਜਵਾਨੀ ਦੇ ਦਾਅ ਯਾਦ ਆਉਂਦੇ ਜਿਹੜੇ ਦਾਅ ਮਾਰਦੇ ਸੀ ਕਬੱਡੀ ਦੇ ਵਿੱਚ।
ਦਾ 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 ਜਿੱਤੇ ਮੈਂ ਕਬੱਡੀ ਲਾ ਕੇ ਮੈਂ ਤਾਂ ਜਦ ਕਈ ਰੇਡਰਾਂ ਦੇ ਹੱਥ ਛੱਡ ਦਿੰਦਾ, ਲੈ ਕੈਂਚੀ ਪੈ ਗਈ, ਫਿਰ ਜਿਸ ਜੜ ਕੇ ਛੁੱਟੀ।
ਜੀ। ਬੱਲੇ ਬੱਲੇ।
ਸਾਡੇ ਹਰੀ ਵੀ ਸੀਗਾ, ਉਹ ਵੀ ਤਗੜੇ ਪਲੇਅਰ ਦੇ NAWANSHAHR ਜੋਤੇ ਦੇ ਕੈਂਚੀ ਮਾਰ ਕੇ ਅੰਮ੍ਰਿਤਸਰੀ ਦੇ ਹੱਥ ਛੱਡਦੇ, ਲੋਕਾਂ ਨੇ ਤਾੜੀਆਂ ਮਾਰੀਆਂ ਸੀ ਉੱਥੇ NAWANSHAHR ਦੇ ਵਿੱਚ।
ਜੀ। ਵਾਹ। ਸਹੀ ਹੈ ਜੀ, ਸਹੀ ਹੈ ਜੀ ਜੀ ਜੀ।
ਹੁਣ ਅੱਜ ਹੱਥ ਕੈਂਚੀ ਲਾ ਕੇ ਹੱਥ ਛੱਡਦੇ, ਕੈਂਚੀ ਉਹਦੀ ਬਹੁਤ ਪੱਕੀ ਸੀ।
ਬੱਲੇ ਵਾਹ।
ਕੈਂਚੀ ਇੱਦਾਂ ਵੀ ਕੈਂਚੀ ਤੁਸੀਂ ਇੱਦਾਂ ਮਾਰੋ, ਕੈਂਚੀ ਮਾਰਦੇ ਤਾਂ ਇੱਦਾਂ ਮਾਰੋ, ਜਦੋਂ ਇੱਦਾਂ ਇੱਦਾਂ ਲੱਤ ਤੇ ਲੱਤ ਚੜ੍ਹ ਕੇ ਨਹੀਂ ਟੁੱਟਦੀ।
ਹੂੰ ਹੂੰ। ਜੀ
ਜੇ ਗੁੱਟ ਵੀ ਫੜਨਾ, ਜੇ ਤੁਸੀਂ ਇੱਦਾਂ ਫੜੋਗੇ ਗੁੱਟ ਨੂੰ, ਨਹੀਂ ਜੇ ਤੁਸੀਂ ਇੱਦਾਂ ਗੁੱਟ ਨੂੰ ਫੜੋਗੇ ਜਾਂ ਛੜਾ ਕੇ ਦਿਖਾ ਗੁੱਟ ਲਾ ਚੱਕੀ ਫਿਰੂਗਾ, ਗੁੱਟ ਨਹੀਂ ਛੁੱਟੂਗਾ।
ਜੀ। ਵਾਹ।
ਵੀ ਫੜਦਾ ਵੀ ਤਰੀਕਾ ਨਾ ਇਹ 'ਚ।
ਬੱਲੇ ਬੱਲੇ ਬੱਲੇ। ਜਾਣੀ ਕਿ ਟੋਚਨ ਵਾਲਾ ਜਿੰਦਾ ਲੱਗ ਜਾਣਾ, ਇਹ ਛੁੱਟ ਜਾਣਾ ਆ, ਇਹ ਕੜਕੀ ਲੱਗ ਗਈ।
ਆਹ ਇੱਦਾਂ ਗੁੱਟ ਫੜ ਲਿਆ, ਇੱਦਾਂ ਗੁੱਟ ਫੜ ਲਿਆ, ਇਹ ਛੁੱਟ ਜਾਣਾ। ਜੇ ਆਹ ਗੁੱਟ ਇੱਦਾਂ ਫੜ ਤੁਸੀਂ ਕੜਕੀ ਦਾ ਗੁੱਟ, ਇਹ ਦੂਜੇ ਚੱਕੀ ਫਿਰੇ, ਜਿੱਧਰ ਵੱਜਦੀ ਫਿਰੇ, ਫੇਰ ਛੁੱਟਣਾ ਹੈਗਾ।
ਵਾਹ। ਹਾਂ।
ਤੁਹਾਨੂੰ ਦਾ ਵੀ ਹੋਣਾ ਚਾਹੀਦਾ ਵੀ ਕਿੱਥੋਂ ਕੀ ਕੀ ਹੈਗੀ ਆ।
ਦਾ ਵੀ।
ਇਕੱਲੇ ਇੱਦਾਂ ਨਹੀਂ ਵੀ ਇਕੱਲਾ ਜ਼ੋਰ ਦਾ ਹੈਗੀ ਆ, ਜ਼ੋਰ ਦੀ ਕੋਈ ਤੇਜ਼ੀ ਦੀ ਵੀ ਆ।
ਜੀ
ਸਾਨੂੰ ਸਟੈਪ ਵੀ ਹੋਣੇ ਚਾਹੀਦੇ ਵੀ ਆਹ ਸਟੈਪ ਇੱਦਾਂ ਦੀ ਇੱਦਾਂ ਚੱਲਦਾ ਹੈਗਾ।
ਜੀ ਜੀ ਜੀ।
ਸਟੈਪ ਦਾ ਪਤਾ ਹੋਣਾ ਚਾਹੀਦਾ, ਢਾਕ ਦਾ ਪਤਾ ਹੋਣਾ ਵੀ ਢਾਕ ਕਿੱਦਾਂ ਵੱਜਦੀ ਆ, ਗੁੱਟ ਦਾ ਪਤਾ ਹੋਵੇ ਗੁੱਟ ਕਿੱਦਾਂ ਕਿੱਦਾਂ ਫੜਨਾ, ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਕਿੱਦਾਂ ਫੜਨਾ।
ਪਤਾ ਹੋਣਾ ਚਾਹੀਦਾ ਜੀ।
ਹੁਣ ਕਈ ਮੁੰਡੇ ਦੋ ਲੱਤਾਂ ਫੜਦੇ ਆ, ਉਹ ਗਲਤ ਆ।
ਜੀ।
ਦੋ ਲੱਤਾਂ ਫੜਨੀ ਗਲਤ ਆ। ਦੋ ਲੱਤਾਂ ਨਹੀਂ ਫੜੂਗੇ, ਦੋ ਪੱਟ ਫੜੂਗੇ, ਉਹਨੂੰ ਛੱਡ ਦੇਣਾ।
ਜ਼ੋਰੇ ਨਹੀਂ ਪੈਣਾ ਬੋਡੀ ਦਾ ਜੀ।
ਨਹੀਂ, ਉਹ ਛੱਡਣਾ ਆਪਣੇ ਨੇ ਰੇਡਰ ਨੇ।
ਜੀ।
ਇੱਕ ਪੱਟ ਫੜ ਕੇ ਨਾਲੇ ਕੈਂਚੀ ਮਾਰ ਦਿਓ, ਜਾਂ ਤਾਂ ਜਾ ਕੇ ਦਿਖਾ ਦੇ।
ਵਾਹ।
ਇੱਕੋ ਪੱਟ ਫੜੋ, ਨਾਲੇ ਕੈਂਚੀ ਮਾਰ ਦਿਓ ਉਹਦੀ।
ਜੀ।
ਮੇਰਾ ਇਹੀ ਦਾਅ ਸੀਗਾ, ਇੱਕੋ ਪੱਟ ਫੜਨਾ, ਨਾਲੇ ਕੈਂਚੀ ਮਾਰਨੀ ਹੈ।
ਵਾਹ ਜੀ ਵਾਹ।
ਉਹ ਰੇਡ ਛੁੱਟ ਨਹੀਂ ਸਕਦਾ। ਜਦੋਂ ਤੁਸੀਂ ਦੋਵਾਂ ਪੱਟਾਂ ਨੂੰ ਪਾਓਗੇ ਤਾਂ ਉਹ ਛੁੱਟ ਨਿਕਲਣਾ ਨਿਕਲਣਾ ਹੀ ਆ।
ਜੀ।
ਅਤੇ ਇਹ ਦਾਅ ਵੀ ਵਿੱਚ ਕਬੱਡੀ ਦੇ ਹੋਣੇ ਚਾਹੀਦੇ, ਜ਼ਰੂਰੀ ਆ ਵੀ ਦਾਅ ਜ਼ਰੂਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੋਂ ਕੀ ਕਰਨਾ, ਕੀ ਨਹੀਂ ਕਰਨਾ। ਅਤੇ ਥੋੜ੍ਹੀ ਰੇਸ ਵੀ ਹੋਣੀ ਚਾਹੀਦੀ ਆ, ਥੋੜ੍ਹੀ ਜਾਨ ਵੀ ਹੋਣੀ ਚਾਹੀਦੀ ਆ, ਸਭ ਕੁਛ ਹੋਣਾ ਚਾਹੀਦਾ। ਇੱਦਾਂ ਦੀ ਇਕੱਲੀ ਇੱਕ ਚੀਜ਼ ਚੱਲਦੀ ਹੈ, ਸਭ ਕੁਛ ਚੱਲਦਾ।
ਜੀ।
ਹਾਂਜੀ।
ਇੰਗਲੈਂਡ ਦੇ ਵਿੱਚ ਜਾ ਕੇ ਪੰਜਾਬ ਦੀ ਕਿੰਨੀ ਕੁ ਯਾਦ ਆਉਂਦੀ ਆ?
ਹਾਂਜੀ।
ਯਾਦ ਤਾਂ ਬਹੁਤ ਆਉਂਦੀ ਆ, ਪਰ ਇੱਦਾਂ ਗੱਲ ਆ ਵੀ ਯਾਦ ਉੱਥੇ ਤਾਜ਼ੀ ਜਾਂ ਆਦਮੀ ਪਾਊਡਰ ਨਾ ਕਮਾਉਂਦਾ, ਇੱਥੇ ਦਾ ਗੁਣਾ ਕਰਦਾ, ਫੇਰ ਨਹੀਂ ਯਾਦ ਆਉਂਦੀ ਪੰਜਾਬ ਦੀ।
ਜੀ। ਅੱਛਾ ਜੀ।
ਅਤੇ ਇਹ ਵੀ ਝੂਠ ਪਿਆ ਬੋਲ ਜਾਵੇ।
ਅੱਛਾ।
ਹੁਣ ਮੈਂ ਤਾਂ ਆਪ ਗੱਲ ਕਰਦਾ ਤਾਂ ਮੈਂ ਜੇ ਮੈਂ ਇੱਥੇ ਹੁੰਦਾ, 40 ਸਾਲ ਮੈਂ ਇੱਥੇ ਕੰਮ ਕੀਤੇ ਹੁੰਦੇ, ਤਾਂ ਮੇਰੇ ਨਿਆਣੇ, ਮੇਰੇ ਇੱਕੋ ਮੇਰਾ ਮੁੰਡਾ ਹੈਗਾ, ਉਹਨੂੰ ਕਹਿਣਾ ਡੈਡੀ ਮੈਂ ਚੱਲਿਆ ਸ਼ਹਿਰ ਨੂੰ, ਆ ਮੱਝ ਨੂੰ ਕੱਖ ਪਾ ਦੇ, ਗੋਹਾ ਠਾ ਦੇ, ਜਿੱਥੇ ਲੱਗੀ ਆ।
ਆ ਜੀ। ਜੀ।
ਹੁਣ ਮੈਨੂੰ 391 ਪਾਉਂਡ ਦੋ ਵੀ ਕਦੇ ਪੈਨਸ਼ਨ ਆ, 40,000 ਹੋ ਜਾਂਦੀ ਆ।
ਯਾਨੀ ਕਿ ਪੌਂਡਾਂ ਦੀ ਜਿਹੜੀ ਪੰਡ ਹੈ ਸਿਰਹਾਣੇ ਦੇ ਕੋਲ ਪਈ ਰਹਿੰਦੀ ਹੈ।
ਹਾਂ, ਹੁਣ 391 ਪਾਉਂਡ ਮੇਰੇ ਬੈਠਾ ਇੱਥੇ, 391 ਪਾਉਂਡ ਡਿੱਗੀ ਜਾਂਦੇ ਆ। ਹੁਣ 40,000 ਹੋ ਜਾਂਦਾ ਦੋ ਵੀ ਕਦਾ, 40,000 ਮੈਂ ਕਿਆ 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 ਖਾ ਲਊ 40,000 ਦਾ?
ਜੀ ਜੀ। ਜੀ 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 ਜੀ।
ਜੇ ਜਿਹੜੀ ਉੱਥੇ ਦਾ ਫਰਕ ਹੈਗਾ ਉੱਥੇ ਦਾ, ਕਿ ਜੇ ਉੱਥੇ ਵੀ ਕੰਮ ਕਰਦੇ ਆ, ਜੇ ਗੌਰਮੈਂਟ ਕੱਟਦੀ ਆ ਤਾਂ ਗੌਰਮੈਂਟ ਤੁਹਾਨੂੰ ਦਿੰਦੀ ਵੀ ਆ।
ਜੀ। ਦਿੰਦੀ ਵੀ ਆ।
ਇੱਥੇ ਦੇਣਾ ਕਿਤੇ ਕਿਆ ਆ, ਨਾ ਕੋਈ ਗੌਰਮੈਂਟ ਦਿੰਦਾ, ਨਾ ਗੌਰਮੈਂਟ ਤੁਹਾਨੂੰ ਦਿੰਦੀ ਹੈ ਕੁਛ।
ਜਿਹੜੇ ਸਾਡੇ ਸਰੋਤੇ ਵਿੱਬ ਦੇ ਨਾਲ ਜੁੜੇ ਹੋਏ ਆ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ?
ਹਾਂਜੀ। ਹਾਂਜੀ। ਮੈਂ ਤਾਂ ਇਹ ਮੈਸੇਜ ਦੇਊਂਗਾ ਬਈ ਨਸ਼ਾ ਤੋਂ ਬਚੋ।
ਜੀ।
ਆਹ ਚਿੱਟਾ ਬਿਲਕੁਲ ਪੰਜਾਬ ਨਾਸ ਕਰਤਾ ਚਿੱਟੇ ਨੇ।
ਜੀ।
ਜਿਹੜਾ ਚਿੱਟਾ ਲਾਈਦਾ ਮੁੰਡਾ 2-3 ਸਾਲ ਬਚਦਾ।
ਦੌਰਾਨ ਕਬੱਡੀ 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 ਲਗਾਤਾਰ ਕਹਿਣਾ, ਕਿਤੇ ਰੇਡ ਪਾਉਣ ਵਾਲੇ ਦਾ ਕਬੱਡੀ ਦੇ ਵਿੱਚੋਂ ਸਾਹ ਮੁੱਕ ਜਾਏ।
ਕਿਹੜੀ ਸੀ? ਜਾਣੀ ਉਹਨਾਂ ਵਿੱਚੋਂ ਜਾਣੀ ਕਿ ਸਾਰਿਆਂ ਨਾਲ ਕਬੱਡੀ ਸਾਡੇ ਮੈਂ ਖੇਡਦੇ ਦੇਖਿਆ ਮੈਂ, ਪਰ ਮੈਂ ਨਹੀਂ ਉਹਨਾਂ ਨਾਲ ਖੇਲਿਆ ਹੈਗਾ।
ਜੀ।
ਅੱਟੜਾ ਦੇਵਤਾ ਸਾਹਿਬ ਬਹੁਤ ਸੀਗਾ, ਮਸ਼ਹੂਰ ਸੀਗਾ।
ਮਸ਼ਹੂਰ ਸੀ। ਜੀ।
ਅਤੇ ਬਰਾਮੀ ਅਮਰੀਕ, ਇਹ ਬਰਾਮੀ ਅਮਰੀਕ ਦੀ ਮੈਂ ਕਬੱਡੀ ਖੇਡਦਾ ਦੇਖਿਆ, ਉਹਦੀ ਕਬੱਡੀ ਸਾਰਾ ਕਬੱਡੀ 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 ਕਰਦਾ ਬਾਹਰ ਸੁੱਟਦਾ ਹੁੰਦਾ ਸੀਗਾ, ਗਰਾਊਂਡੋਂ ਬਾਹਰ, ਗਰਾਊਂਡੋਂ ਬਾਹਰ।
ਜੀ। ਵਾਹ ਜੀ ਵਾਹ, ਬੱਲੇ ਬੱਲੇ।
ਇਹ ਜਦ ਮੈਂ ਖੇਡ ਦੇਖਿਆ, ਮੈਂ ਇਹਨਾਂ ਦਾ ਖੇਲਿਆ ਨਹੀਂ, ਮੈਂ ਇਹਨਾਂ ਤੋਂ ਬਾਹਰ ਉੱਠਿਆ ਹੈਗਾ।
ਜੀ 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 ਜੀ।
ਹਾਂਜੀ, ਮੈਂ ਬਾਅਦ 'ਚ ਖੇਲਿਆ, ਜਿਹੜੀ ਇਹ ਖੇਡਦੇ ਦੇਖੀ ਆ।
ਕਿੰਨੇ ਸਾਲ ਕਬੱਡੀ ਖੇਡੀ ਹੈ ਜੀ?
ਮੈਂ 68 ਲੱਗਾ ਸੀ, 81 ਵਿੱਚ ਬਾਹਰ ਚਲਾ ਗਿਆ ਸੀ, ਮੈਂ ਫਿਰ ਨਹੀਂ ਖੇਡੀ।
ਅੱਛਾ ਜੀ।
81 ਮੈਂ ਮਿੰਦਰ ਹੁਣੀ ਕਾਬੇ ਵਾਲੇ ਮੈਨੂੰ ਕਹਿੰਦੇ ਸੀ ਇੱਥੇ ਵੀ ਉਹ ਬੀ ਚੱਲਦੀ ਸੀ ਵੀ ਦਿਖਾਲ ਦੀ, ਮੈਂ ਗਿਆ 2 ਨੰਬਰ 'ਚ ਕੱਚਾ, ਮੈਂ ਮੇਰੇ ਕੇ ਸੱਟ ਮਾਰਤੀ, ਮੇਰਾ ਡਾਕਟਰ ਵੀ ਹੈ ਨਹੀਂ, ਮੇਰੇ ਤੋਂ ਕਿਸੇ ਸੱਟ ਲੱਗੇ ਮੈਨੂੰ ਫੜਾ ਦਿੰਦਾ, ਫਿਰ ਜ਼ੋਰ ਲਵੇ ਲਾਟ, ਫਿਰ ਮੈਂ 81 ਤੋਂ ਬਾਅਦ ਕਰੀਏ ਵਾਲਾ ਮੈਚ ਖੇਡ ਕੇ ਮੈਂ ਬਾਅਦ 'ਚ ਖੇਡਿਆ, ਉਹੀ ਮੈਚ ਕਰੀਏ ਲਾਸਟ ਖੇਡ ਗਿਆ ਸੀ ਬਸ।
ਹੂੰ। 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 ਜੀ। ਜੀ ਪਿਆਰੇ ਸਾਥੀਓ, ਬਹੁਤ ਹੀ ਪੁਰਾਣੇ ਖਿਡਾਰੀ ਮੱਲਪੁਰ ਅੜਕਾਂ ਦੇ ਜੰਮਪਲ, ਸਤਿਕਾਰ ਦੇ ਨਾਲ ਠੋਲੂ ਨਾਮ ਲਿਆ ਜਾਂਦਾ ਸੀਗਾ ਵੱਡੀਆਂ ਕਬੱਡੀਆਂ ਦੇ ਵਿੱਚ, ਵੱਡੀਆਂ ਗਰਾਊਂਡਾਂ ਦੇ ਅੰਦਰ। ਜਦੋਂ ਗਰਾਊਂਡ ਦੇ ਵਿੱਚ ਵੜ ਜਾਂਦੇ ਸੀ, ਯਕੀਨ ਕਰਿਓ ਕੋਈ ਸੂਰਮਾ ਹੀ ਇਹਨਾਂ ਦੇ ਕੋਲੋਂ ਬਚ ਕੇ ਆਉਂਦਾ ਸੀਗਾ। ਇਹਨਾਂ ਦਾ ਜੱਫਾ ਲੱਗ ਗਿਆ ਨਾ ਕਿਤੇ, ਕਹਿੰਦੇ ਛਡਾਉਣਾ ਬਹੁਤ ਔਖਾ ਆ। ਜੱਫਾ ਲੱਗਦਿਆਂ ਸਾਰ ਹੀ ਪੰਡਾਲ ਦੇ ਵਿੱਚ ਤਾੜੀਆਂ ਦੀ ਆਵਾਜ਼ ਆਉਣ ਲੱਗ ਪੈਂਦੀ ਸੀ ਕਿ ਜਿਹੜਾ ਇਹ ਨੰਬਰ ਹੈਗਾ ਪਿੰਡ ਮੱਲਪੁਰ ਅੜਕਾਂ ਦੇ ਖਾਤੇ ਜੁੜ ਜਾਣਾ ਆ, ਕਿਉਂਕਿ ਇੰਨਾ ਵੱਡਾ ਸਟੈਮਨਾ ਬਾਡੀ ਦੇ ਅੰਦਰ, ਇੰਨਾ ਵੱਡਾ ਜਜ਼ਬਾ ਬਾਡੀ ਦੇ ਅੰਦਰ ਅਤੇ ਇੰਨੇ ਦਾਅ ਪੇਚ ਇਹਨਾਂ ਨੇ ਸਿੱਖੇ ਹੋਏ ਸੀਗੇ। ਕਬੱਡੀ ਦੇ ਨਾਲ ਨਾਲ ਕਾਫੀ ਘੋਲ ਦੇ ਨਾਲ ਵੀ ਇਹ ਦਾਅ ਜਾਣਦੇ ਸੀਗੇ। ਇਹ ਸੁੱਚਾ ਸਿੰਘ MD ਦਾ ਵੀ ਨਾਮ ਲਿਆ, ਉਹਨਾਂ ਨੇ ਵੀ ਕਬੱਡੀ ਵਾਹ ਖੂਬੀ ਤਰੀਕੇ ਦੇ ਨਾਲ ਖੇਡੀ ਹੈ। ਪਿਆਰੇ ਸਾਥੀਓ, ਇਹਦੇ ਨਾਲ ਭਲਵਾਨਾਂ ਦਾ ਨਾਮ ਤਾਂ ਉੱਚਾ ਹੁੰਦਾ ਹੀ ਆ, ਖਿਡਾਰੀਆਂ ਦਾ ਨਾਮ ਤਾਂ ਉੱਚਾ ਹੁੰਦਾ ਹੀ ਆ, ਇਹਦੇ ਨਾਲ ਨਗਰ ਦਾ ਜੰਮਪਲ ਭੂਮੀ ਪਿੰਡ ਮੱਲਪੁਰ ਅੜਕਾਂ ਦਾ ਵੀ ਜਿਹੜਾ ਨਾਮ ਹੈ ਬਹੁਤ ਸਤਿਕਾਰ ਦੇ ਨਾਲ ਲਿਆ ਜਾਂਦਾ। ਇੱਕ ਹੋਰ ਮੁਲਾਕਾਤ ਕਰਵਾਵਾਂਗੇ। ਬੂਟਾ ਸਿੰਘ ਜੀ, ਕਿਹੜੇ ਸੰਨ ਦੇ ਵਿੱਚ ਤੁਸੀਂ ਕਬੱਡੀ ਖੇਲੀ ਆ?
ਮੈਂ ਭਾਅ ਜੀ 80 ਤੋਂ ਵੇਟ ਵਾਲੀ ਕਬੱਡੀ ਖੇਡਣ ਲੱਗ ਪਿਆ ਸੀ।
ਜੀ।
ਉੱਦਾਂ ਵੇਟ ਵਾਲੀ ਖੇਡੀ ਆ ਅਸੀਂ 65 ਕਿੱਲੋ ਦੇ ਵਿੱਚ ਸਾਡੀ ਬੀ ਟੀਮ ਬਹੁਤ ਟੋਪ ਦੀ ਹੁੰਦੀ ਸੀ।
ਜੀ।
ਜੇ ਕਿਤੇ ਮੂਹਰੇ ਮੁੰਡੇ ਰਲ ਕੇ ਵੀ ਆ ਜਾਣੇ, ਅਸੀਂ ਕਹਿਣਾ ਅਸੀਂ ਨਹੀਂ ਕੱਢਣੇ, ਮੈਚ ਲਾ ਲੈਣਾ ਉਹਨਾਂ ਦੇ ਨਾਲ।
ਜੀ। ਜੀ।
ਪਰ ਹਾਰ ਵੀ ਘੱਟੇ ਹੀ ਦੇਖੀ ਦੀ ਸੀ।
ਜੀ।
ਅਤੇ ਰੱਬ ਨੇ ਬੜੀ ਸਫਲਤਾ ਦਿੱਤੀ। ਪਰ ਜਿਹੜੇ ਏ ਦੇ ਮੈਚ ਸੀਗੇ, ਸਾਨੂੰ ਖੇਲਣੇ ਸੌਖੇ ਲੱਗਦੇ ਸੀਗੇ।
ਜੀ। ਜੀ ਜੀ।
ਸਾਡੇ 'ਚ ਫੁਰਤੀ ਬਹੁਤ ਸੀਗੀ।
ਜੀ।
ਅਸੀਂ ਦੌੜ ਕੇ ਆ ਜਾਈਦਾ ਸੀ ਟੱਚ ਕਰਕੇ।
ਜੀ।
ਅਤੇ ਬਾਕੀ ਸਾਡੇ ਪਿੰਡ ਦੇ ਸਟੋਪਰ ਵੀ ਵਧੀਆ ਸੀ, ਬਿੱਲਾ ਸੀ, ਕੁਲਵੀਰ ਸੀਗਾ, ਕੀਰੀ ਕਹਿੰਦੇ ਉਹਨੂੰ, ਭੱਲਾ ਸੀ ਅਤੇ ਅਵਤਾਰ ਸੀਗਾ।
ਜੀ। ਜੀ ਜੀ। ਜੀ। ਜੀ।
ਵਧੀਆ ਸੀ। ਸਾਡੀਆਂ ਉਸ ਵੇਲੇ ਰੇਡਾਂ ਵੀ ਦੋ ਸੀਗੀਆਂ, ਦੀਪ ਸੀਗਾ, ਮੈਂ ਸੀਗਾ। ਜੇ ਇੰਨਾ ਸਟੈਮਨਾ ਰੱਖਦੇ ਸੀ, ਇਕੱਲੇ ਇੱਕ ਮੈਚ ਦੀਆਂ ਰੇਡਾਂ ਪਾ ਦਈਦੀਆਂ ਸੀ।
ਬੱਲੇ ਬੱਲੇ, ਵਾਹ!
ਪਾਣੀ ਵੀ ਘਰੇ ਮੰਗਦਿਆਂ ਮੰਗਦਿਆਂ ਨੂੰ ਅੱਧਾ ਟਾਈਮ ਨਿਕਲ ਜਾਂਦਾ ਸੀ। ਹਾਫ ਟਾਈਮ 'ਤੇ ਪਾਣੀ ਮਿਲਦਾ ਹੁੰਦਾ ਸੀ ਮਸੀਂ ਗਰਾਊਂਡਾਂ 'ਚ।
ਬੱਲੇ ਬੱਲੇ। ਦੇਖੋ ਕਿੰਨੀ ਜਾਨ ਸਰੀਰ ਦੇ ਅੰਦਰ ਹੁੰਦੀ ਹੋਵੇਗੀ।
ਹਾਂਜੀ।
ਅਸਲ ਦੇ ਵਿੱਚ ਇਹ ਪ੍ਰੈਕਟਿਸ ਸੀਗੀ, ਇਹ ਵਰਜਿਸ਼ ਕੀਤੀ ਹੋਈ ਸੀ।
ਹਾਂਜੀ ਹਾਂਜੀ। ਮਿਹਨਤ ਕੀਤੀ ਸੀ, ਹਾਂਜੀ।
ਹੋਰ ਕਿਹੜੇ ਖਿਡਾਰੀਆਂ ਦੇ ਨਾਮ ਯਾਦ ਆਉਂਦੇ ਆ ਜਿਹੜੇ ਲਾਗੇ ਛਾਗੇ ਪਿੰਡਾਂ ਦੇ ਸੀਗੇ? ਜੀ।
ਸਾਡੇ ਨਾਲ ਲੱਡੂ ਗਰਚਿਆਂ ਵਾਲਾ ਖੇਡਦਾ ਹੁੰਦਾ ਸੀ, ਪਾਲੀ ਰਸੂਲਪੁਰੀਆ ਖੇਡਦਾ ਸੀਗਾ, ਮੇਜਰ ਪੁੰਨੂ ਮਜਾਰੇ ਵਾਲਾ।
ਜੀ।
ਹੋਰ ਸਾਰੇ ਪਿੰਡਾਂ ਦੀਆਂ ਬਹੁਤ ਖਰੀਆਂ ਟੀਮਾਂ ਸੀਗੀਆਂ। ਉਸ ਵੇਲੇ ਪਿੰਡਾਂ ਦੇ ਵਿੱਚ ਹਰੇਕ ਪਿੰਡ ਦੀ ਟੀਮ ਹੁੰਦੀ ਸੀਗੀ ਅਤੇ ਪਿੰਡ ਲੈਵਲ 'ਤੇ ਆਪਣੇ ਪਿੰਡਾਂ ਦੇ ਮੈਚ ਹੁੰਦੇ ਸੀਗੇ।
ਜੀ। ਜੀ।
ਹੁਣ ਤਾਂ ਛੋਟੇ ਖਿਡਾਰੀ ਘੱਟ ਆ ਅਤੇ ਵੱਡੇ ਮੈਚ ਜਿਹੜੇ ਹੁੰਦੇ ਆ।
ਵੱਡੇ ਜੀ।
ਉਸ ਵੇਲੇ ਛੋਟੇ ਜ਼ਿਆਦਾ ਹੁੰਦੇ ਸੀ, ਵੱਡੇ ਆਲ ਓਪਨ ਦੇ ਰੱਖਦੇ ਹੁੰਦੇ ਸੀ। ਦੂਰੋਂ ਨੇੜਿਓਂ ਮੁੰਡੇ ਇਕੱਠੇ ਕਰਕੇ ਵਧੀਆ ਮੈਚ ਬਣਾਉਂਦੇ ਹੁੰਦੇ ਸੀ।
ਜੀ ਜੀ।
ਹਾਂਜੀ।
ਬੂਟਾ ਸਿੰਘ ਜੀ, JABBOWAL ਦਾ ਕਿਹੜਾ ਖਿਡਾਰੀ ਯਾਦ ਹੈ ਨਾਮ?
JABBOWAL ਦਾ ਪੰਡਤ ਕੈਨੀ, ਭਾਗੂ।
ਜੀ ਜੀ, ਕਾਫੀ ਪਵਨ ਕੁਮਾਰ ਜੀ, ਭਾਗਮਲ ਜੀ। ਜੀ ਜੀ ਜੀ।
ਹਾਂਜੀ ਹਾਂਜੀ। ਅਤੇ ਇੱਕ ਤੁਹਾਡੇ ਮੱਧੂ ਹੁੰਦਾ ਸੀ ਉਹ ਰੇਡਰ, ਹਾਂਜੀ, ਹੈ ਨਾ।
ਮਦਨ ਲਾਲ ਜੀ। ਜੀ ਜੀ ਜੀ।
ਅਤੇ
ਮੀਕਾ ਸੀਗਾ ਇਸੇ ਵਿੱਚ ਇਹਨਾਂ ਦੇ ਜੀ।
ਹਾਂਜੀ ਹਾਂਜੀ।
ਜੀ ਜੀ। ਇੱਕ ਸੁਖਦੇਵ ਵੀ ਬਹੁਤ ਵਧੀਆ ਖੇਡਦਾ ਸੀਗਾ, ਸਰਦਾਰ ਗੋਰੇ ਜਿਹੇ ਰੰਗ ਦਾ ਜੀ।
ਅਤੇ ਇੱਦਾਂ। ਹਾਂਜੀ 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 ਹਾਂਜੀ।
ਜੀ ਜੀ, ਬਿਜਲੀ ਬੋਰਡ 'ਚ ਸੇਵਾ ਨਿਭਾਈ ਬਿੱਲੇ ਨੇ ਜੀ।
ਸੁਖਦੇਵ, ਹਾਂਜੀ ਹਾਂਜੀ, ਬਿੱਲਾ ਕਹਿੰਦੇ ਹੁੰਦੇ ਸੀ, ਬਿੱਲਾ ਕਹਿੰਦੇ ਹੁੰਦੇ ਸੀ, ਹਾਂਜੀ ਹਾਂਜੀ।
ਹਾਂ ਜੀ ਜੀ।
ਅਤੇ ਬਾਕੀ ਸਾਰੇ ਪਿੰਡਾਂ ਦੇ ਖਿਡਾਰੀ ਇੱਥੇ ਆਪਣੇ ਲਾਗੇ।
ਮੈਂ ਵੇਖਿਆ ਵੀ ਪਿਆਰ ਬਹੁਤ ਹੁੰਦਾ ਸਭ, ਹੈ ਨਾ ਜੀ, ਖਿਡਾਰੀਆਂ ਦਾ ਆਪਸੀ ਪਿਆਰ ਬਹੁਤ ਹੋਣਾ ਅਤੇ ਉਹ ਸਮਾਂ ਵੀ ਬਹੁਤ ਵਧੀਆ ਸੀਗਾ।
ਪਿਆਰ ਬਹੁਤ ਹੁੰਦਾ ਸੀ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਤਾਂ ਮਾੜਾ ਜਿਹਾ ਕਿਸੇ ਦੇ ਮੂੰਹ 'ਤੇ ਹੱਥ ਲੱਗ ਜਾਵੇ ਤਾਂ ਗੁੱਸਾ ਕਰ ਲੈਂਦੇ ਆ।
ਗੁੱਸਾ ਕਰਦੇ ਆ ਉਹ।
ਉਹ ਧੌਲਾ ਮਾਰਦੇ।
ਪਰ ਪਹਿਲਾਂ ਇੱਦਾਂ ਨਹੀਂ ਸੀਗਾ, ਜੇ ਕਿਸੇ ਦੇ ਲੱਗ ਵੀ ਗਿਆ ਕੋਈ ਗੱਲ ਨਹੀਂ, ਪ੍ਰੇਮ ਭਾਵਨਾ ਖੇਡਿਆ, ਇਹਨੂੰ ਪ੍ਰੇਮ ਭਾਵਨਾ ਨਾਲ ਹੀ ਖੇਡਦੇ ਸੀ।
ਹਾਂ ਜੀ ਜੀ।
ਹਾਂਜੀ।
ਕਿੰਨੀ ਕੁ ਯਾਦ ਆਉਂਦੀ ਆ ਕਬੱਡੀ ਦੀ ਅੱਜ ਦੇ ਸਮੇਂ ਦੇ ਦੌਰਾਨ ਜਦੋਂ?
ਹਜੇ ਤਾਂ ਬਹੁਤ ਆਉਂਦੀ ਆ ਜੀ, ਹਜੇ ਤਾਂ ਥੋੜ੍ਹਾ ਚਿਰ ਹੋਇਆ ਛੱਡੀ ਨੂੰ।
ਅੱਛਾ ਜੀ।
ਚਲੋ ਮਿਹਨਤ ਛੱਡੀ ਨੂੰ ਥੋੜ੍ਹਾ ਚਿਰ ਹੋਇਆ, ਪਰ ਮੈਂ 92 93 ਤੱਕ ਕਬੱਡੀ ਖੇਡਦਾ ਰਿਹਾ।
ਜੀ।
ਇੰਗਲੈਂਡ ਗਿਆ ਸੀ, ਉੱਥੇ ਜਾ ਕੇ ਵੀ ਮੈਚ ਲਾਏ, ਵਧੀਆ ਸਫਲਤਾ ਮਿਲੀ।
ਜੀ।
ਪਰ ਉੱਥੇ ਆਪਣੀਆਂ ਮਜਬੂਰੀਆਂ ਕਾਰਨ ਕੰਮਾਂ 'ਤੇ ਜਾਣਾ ਹੁੰਦਾ, ਇੱਕ ਸੱਟ ਲੱਗ ਗਈ, ਫਿਰ ਕਬੱਡੀ ਛੱਡਣੀ ਪਈ ਫਿਰ ਉੱਥੇ।
ਜੀ ਜੀ ਜੀ। ਛੱਡਣੀ ਪਈ ਆ, ਕਿਉਂਕਿ ਕਬੱਡੀ ਇੱਕ ਐਸੀ ਚੀਜ਼ ਹੈਗੀ ਆ, ਵੈਸੇ ਸੱਟ ਚੋਟ ਦੀ ਇਹ ਖੇਡ ਹੈ ਅਤੇ ਇਹ ਜ਼ੋਰ ਦੀ ਹੀ ਖੇਡ ਆ, ਪਰ ਇਹ ਜਿਹੜਾ ਬੰਦਾ ਖੇਡਦਾ ਉਹਨੂੰ ਅਲੱਗ ਹੀ ਸ਼ੌਂਕ ਪੈ ਜਾਂਦਾ ਇਸ ਚੀਜ਼ ਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਆ।
ਕੁਛ ਪਿੰਡਾਂ ਦੇ ਵਿੱਚ ਵਰਦਾਨ ਵੀ ਹੋਇਆ ਕਰਦੇ ਆ ਵੀ ਦੇਖੋ ਮੱਲਪੁਰ ਦੇ ਵਿੱਚ ਅੱਜ ਵੀ ਬਹੁਤ ਵਧੀਆ ਖਿਡਾਰੀ ਜਿਹੜੇ ਹੈਗੇ ਆ, ਸਿਰ ਕੱਢਵੇਂ ਖਿਡਾਰੀ ਅੱਜ ਵੀ ਇਸੇ ਤਰ੍ਹਾਂ ਹੀ ਇਹ ਜਿਹੜੇ ਤੁਸੀਂ ਬੂਟੇ ਲਾਏ ਆ, ਜਿਹੜੇ ਬੀਜ ਬੀਜੇ ਹੈਗੇ ਆ, ਉਹ ਉਸੇ ਹੀ ਤਰ੍ਹਾਂ ਬਰਕਰਾਰ ਚੱਲਦੇ ਅੱਗੇ ਜਾ ਰਹੇ ਆ।
ਹਾਂਜੀ। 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 ਹਾਂਜੀ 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 ਹਾਂਜੀ।
ਜੀ ਜੀ।
ਅਤੇ ਬਾਕੀ ਰੱਬ ਨੇ ਵੇਟ ਤਾਂ ਥੋੜ੍ਹਾ ਹੀ ਦਿੱਤਾ, ਪਰ ਇੰਨੀ ਵੇਟ ਨਾਲ ਹੀ ਸਾਰਾ ਕੁਛ
ਜੀ।
ਅੱਛਾ, ਕਰ ਲਿਆ।
ਕਰ ਲਿਆ ਜੀ। ਹਾਂਜੀ, ਕੋਈ ਮਨ 'ਚ ਇੱਦਾਂ ਨਹੀਂ ਰਹੀ ਵੀ ਅਸੀਂ ਤਕੜੇ ਮੈਚ ਨਹੀਂ ਖੇਡੇ, ਤਕੜੇ ਵੀ ਖੇਡੇ, ਸਫਲਤਾ ਵੀ ਪ੍ਰਾਪਤ ਕੀਤੀ ਆ।
ਜੀ ਜੀ।
ਇੰਗਲੈਂਡ 'ਚ ਜਾ ਕੇ ਮੈਂ 75 ਕਿੱਲੋ ਲਈ ਵਧੀਆ ਰੇਡਰ ਬਣ ਗਿਆ ਸੀ ਗ੍ਰੇਵਜੈਂਟ ਟਾਊਨ ਦੇ ਲਈ।
ਵਾਹ ਜੀ ਵਾਹ।
ਅਤੇ ਪਰ ਫਿਰ ਉੱਥੇ ਥੋੜ੍ਹੇ ਦਿਨਾਂ ਬਾਅਦ ਮੇਰੇ ਸੱਟ ਲੱਗ ਗਈ ਸੀ, ਫਿਰ ਕਬੱਡੀ ਨੂੰ ਛੱਡਣਾ ਪਿਆ ਜੀ।
ਜੀ ਜੀ, ਬਹੁਤ ਹੀ ਅੱਛਾ। ਬਹੁਤ ਹੀ ਸਾਡੇ ਸਤਿਕਾਰਯੋਗ ਪਿੰਡ ਮੱਲਪੁਰ ਅੜਕਾਂ ਦੇ ਦੋ ਚਿਹਰੇ ਜਿਨ੍ਹਾਂ ਦੇ ਨਾਲ JAGTAR SINGH JABBOWAL ਨੇ ਇਹ ਖਬਰ ਨੂੰ ਕੀਤਾ ਹੈਗਾ ਆ, ਆਪ ਜੀ ਦੇ ਰੂਬਰੂ ਕਰਨ ਦਾ ਮੌਕਾ ਮਿਲਿਆ। ਹੋਰ ਵੀ ਕੋਈ ਖਿਡਾਰੀ ਆ, ਕਿਸੇ ਦੇ ਅੰਦਰ ਵੱਡੀ ਕਲਾ ਛੁਪੀ ਆ, 94650 13313 ਤੇ ਜ਼ਰੂਰ ਸੰਪਰਕ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਹੁਣ ਮੇਰੀ ਬਣਾ ਦਿਓ ਜੀ। ਇਹ ਸ਼ੁਭ ਤੁਹਾਡਾ ਨਾਮ? DESH SEWAK ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਨੂੰ ਵੇਖਣ ਦੇ ਵਾਸਤੇ 94650 13313 ਤੇ ਕਰੋ ਸੰਪਰਕ। ਵੀਡੀਓ ਅਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।